ਜਦੋਂ ਆਪਾਂ jamabandi ਕੱਢਦੇ ਹਾਂ, ਉਹਦੇ ਉੱਤੇ ਤਿੰਨ ਚੀਜ਼ਾਂ ਬਣੀਆਂ ਹੁੰਦੀਆਂ। ਪਹਿਲਾ ਖੇਵਟ ਹੈ, ਖੇਵਟ ਨੰਬਰ, ਜਾਂ ਹੁੰਦੀ ਹੈ ਖਤੌਨੀ, ਤੀਜਾ ਦਾ ਮਾਲਕਾ ਦਾ ਨਾ ਵੇਰਵਾ।
ਹਾਂਜੀ। ਹਾਂਜੀ।
ਪਹਿਲਾਂ ਤੁਸੀਂ ਖੇਵਟ ਦੱਸੋ, ਪਹਿਲੀ ਗੱਲ ਖੇਵਟ ਕੀ ਹੁੰਦੀ ਹੈ ਜੀ?
ਖੇਵਟ ਦਾ ਇਹ ਹੈ ਜੀ, ਮਤਲਬ ਆਹ ਦੋ ਖਾਨੇ ਦਿੱਤੇ ਨਾ, ਇਹਨੂੰ ਸਾਬਕਾ ਬੋਲਦੇ, ਜਿਵੇਂ 419 ਨੰਬਰ ਹੈ, ਇਹ ਸਾਬਕਾ ਖੇਵਟ, ਜਿਵੇਂ ਆਪਾਂ ਪੁਰਾਣਾ ਸਰਪੰਚ ਕਹਿ ਲਓ।
ਹਾਂਜੀ ਹਾਂਜੀ ਜੀ,
ਇਹਨੂੰ ਮੌਜੂਦਾ ਖੇਵਟ 442।
ਠੀਕ ਹੈ
ਇੱਧਰ ਛੱਡ ਕੇ ਇਹ ਆ ਗਈ ਖਤੌਨੀ ਨੰਬਰ, ਜਿੰਨੇ ਖੇਵਟ 'ਚ ਮਤਲਬ ਹਿੱਸੇ ਆ 8,
ਜੀ। ਹਿੱਸੇਦਾਰ ਨੇ। ਮੰਨ ਲਓ ਇਹਦੇ 'ਚ ਹੁਣ 73 ਕਨਾਲਾਂ 6 ਮਰਲੇ, 6 ਮਰਲੇ,
ਹਾਂ 73 ਕਨਾਲ ਕੁੱਲ ਖੇਸ ਖੇਵਟ ਦਾ 73 ਕਨਾਲਾਂ 6 ਮਰਲੇ ਕੁੱਲ ਰਕਬਾ।
ਇਹਦਾ ਮਤਲਬ ਕਿ 66 ਇੰਚ ਦੀ ਇੱਕ ਕਰਮ ਤੇ 9 ਕਰਮਾਂ ਦਾ ਇੱਕ ਮਰਲਾ ਤੇ 20 ਮਰਲਿਆਂ ਦੀ ਇੱਕ ਕਨਾਲ ਤੇ 8 ਮਰਲਿਆਂ ਦਾ, 8 ਕਨਾਲਾਂ ਦਾ ਇੱਕ ਕਿੱਲਾ।
ਹਾਂਜੀ ਹਾਂਜੀ। ਇੱਕ ਕਨਾਲ ਨਾ 8 ਕਨਾਲ ਇੱਕ
ਇਹ ਭਾਈ ਸਿਸਟਮ ਹੁੰਦੀ ਆ।
ਹਮ,
ਪਹਿਲਾਂ ਮਤਲਬ ਕਨਾਲਾਂ ਨੂੰ ਮਰਲਿਆਂ 'ਚ ਕਰ ਲਓ ਤੇ ਉੱਥੇ ਲਿਖਿਆ ਹੁੰਦਾ 1/16ਵਾਂ ਹਿੱਸਾ ਗੁਰਪ੍ਰੀਤ ਦਾ, ਬਸ ਉਹ ਨੇ ਉਹਦੇ ਨਿਕਲੇ।
ਹਾਂਜੀ। ਬਸ 16 ਤੇ ਵੰਡ ਦਿਓ, ਜੇ 3/16 ਤੇ 16 ਤੇ ਵੰਡ ਕੇ 3 ਨਾਲ ਗੁਣਾ ਕਰ ਲਓ,
ਜੇ 72/116 ਹੋ ਜੇ
ਉਹ 116 ਤੇ ਵੰਡ ਕੇ 72 ਨਾਲ ਗੁਣਾ।
ਬਸ। ਨਕਸ਼ਾ ਦੇਖਣਾ ਸਭ ਤੋਂ ਔਖਾ ਹੁੰਦਾ ਹੈ ਨਾ ਬਾਪੂ। ਜਿਵੇਂ ਆਹ ਨਕਸ਼ਾ ਬਣਿਆ ਹੁਣ, ਜਿਹੜੀਆਂ ਲਾਲ ਲਕੀਰਾਂ ਇਹ ਕੀ ਰਿਪਰੈਜ਼ੈਂਟ ਕਰਦੀਆਂ?
ਇਹ ਲੰਮਾ ਪੱਥਰ ਲਾਈਨ ਬੋਲਦੇ ਇਹਨੂੰ।
ਜਿਹੜੇ ਆਹ ਇਹ ਖਾਲ ਹੈ, ਇੱਕ ਪਈ ਦਾ ਤੇ ਖਾਲ ਦਾ ਕਿਵੇਂ ਪਤਾ ਲੱਗਦਾ ਇਹਦੇ ਚੋਂ?
ਇਹ ਤਾਂ ਖਾਲ ਪਈਆਂ ਜੀ। ਹਾਂ, ਦੋ ਕਰਮ ਦੇ ਇਹ ਨਕਸ਼ਾ ਦੱਸਦਾ ਗੈਰ ਮੁਮਕਿਨ ਪਹੀ, ਗੈਰ ਮੁਮਕਿਨ ਖਾਲ।
ਨਹੀਂ ਨਹੀਂ ਬਾਪੂ, ਮੇਰੇ ਕਿੱਥੇ ਲਿਖਿਆ?
ਮੈਂ ਤੁਹਾਨੂੰ ਦੱਸ ਦਿੰਦਾ, ਇਹਦਾ ਨੰਬਰ ਹੁੰਦਾ ਪਹੀ ਦਾ, ਮੰਨ ਲਓ ਇੱਥੇ ਕਿਤੇ ਵੀ ਹੋਊ, ਆਹ ਜਿਵੇਂ 831 ਨੰਬਰ ਪਹੀ ਹੈ, ਚਾਹੇ ਖਾਲ ਹੈ, ਇਹ jamabandi ਦੱਸੂ 831 ਨੰਬਰ ਉੱਥੇ ਲਿਖਿਆ ਹੁੰਦਾ ਗੈਰ ਮੁਮਕਿਨ ਖਾਲ, ਗੈਰ ਮੁਮਕਿਨ ਪਹੀ।
ਹਾਂਜੀ ਜੀ ਜੀ। ਅੱਛਾ, ਆਹ ਨੀਲਾ ਪਾਣੀ ਹੈ ਤੇ ਜਿਹਦੇ ਚ ਹਾਂ ਜੇ ਖਾਲ ਦੇ ਵਿੱਚ ਜਿਹਾ ਬਣਾ ਆਹ ਲਾਲ ਰਸਤਾ ਹੈ।
ਹਾਂ, ਲਾਲ ਰਸਤਾ ਹੈ। ਹਾਂ, ਇਸ
ਤੇ ਬਾਪੂ ਜਿਹੜੇ ਆਹ ਤਿੰਨ ਚੀਜ਼ਾਂ ਮਾਰੀਆਂ, ਇਹਦਾ ਕੀ ਫਾਇਦਾ?
ਇਹ ਖਾਲ ਤੇ ਪਹੀ ਨਾਲ ਦੋ ਚੀਜ਼ਾਂ ਆ ਗਈਆਂ।
ਆਹ ਤਕੋਣ ਜੀ ਬਣ ਗਈ 47 61 ਦੀ, ਇਹਦਾ ਏਰੀਆ ਕੱਢਣਾ ਹੋਵੇ ਕਿਵੇਂ ਕਰਾਂਗੇ?
ਹਾਂਜੀ, 47 ਨਾਲ 61 ਨੂੰ ਗੁਣਾ ਕਰਕੇ 1/2।
ਹਾਂਜੀ, ਅੱਛਾ ਅੱਧ ਕਰ ਦਿਓਗੇ।
ਹਾਂ, ਇਹਨੂੰ ਵੀ ਅੱਧ ਕਰ ਲਓ, ਇਹਨੂੰ ਵੀ ਅੱਧ ਕਰ ਲਓ, ਚੌਰਸ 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 ਬਣ
ਅੱਛਾ, ਇਹ ਚੌਰਸ ਨਿਕਲ ਜੂ, ਠੀਕ ਆ ਬਾਪੂ। ਤੇ ਜੇ ਬਾਪੂ ਇਦਾਂ ਹੋ ਜੇ, ਮੰਨ ਲਓ ਜਿਵੇਂ ਆਹਾ ਹੋ ਗਿਆ, ਟੇਢਾ ਹੋ ਗਿਆ, ਜਿਵੇਂ 76 44 37 50 ਤਾਂ ਕੋਈ ਮਿਣਦਾ ਹੀ ਨਹੀਂ ਹੋਰਾ।
ਟੇਢਾ 76 ਤੇ 76 50 ਨੂੰ ਜੋੜ ਕੇ ਆ ਜਿਹੜੀ ਗੁਣੀਆਂ ਵਾਲੀ ਬਾਹੀ ਹੈ ਇਹ ਤੇ ਗੁਣਾ ਕਰ ਲਓ, ਇਹਨੂੰ ਛੱਡ ਲਓ।
ਹਾਂਜੀ, ਨਹੀਂ ਅੱਧ ਕਰਕੇ 76 50।
ਹਾਂ, ਇਹ 76 50 ਨੂੰ ਜੋੜ ਕੇ ਉਹਨੂੰ ਅੱਧ ਕਰਕੇ ਐਸ ਨਾਲ ਗੁਣਾ ਕਰ ਦਿਓ, ਆਹ ਬਦਗੁਣੀਆਂ ਨਹੀਂ ਲੈਣਾ।
ਬਾਪੂ ਇੱਕ ਆਹ ਚੀਜ਼ ਜਿਹੜੀ ਗੋਸ਼ਾ ਲਿਖਿਆ, ਇਹ ਕੀ ਚੀਜ਼ ਆ? ਗੋਸ਼ਾ ਕਿਉਂ ਲਿਖਤਾ ਇੱਥੇ?
ਗੋਸ਼ਾ ਇਹਦਾ ਹਿੱਸਾ 963 ਨੰਬਰ ਦਾ ਵੀ ਆ ਸਿੱਧਾ ਤਾਂ ਉਹਨਾਂ ਨੇ ਕਰ ਲਿਆ, ਆਹ ਗੋਸ਼ਾ ਸਾਈਡ ਤੇ ਰਹਿ ਗਿਆ ਨਾ, ਫਿਰ ਚੌਰਸ ਨੰਬਰ ਨਾ ਹੋਇਆ।
ਹਾਂ, ਅੱਛਾ
ਇਹਨੂੰ ਗੋਸ਼ੇ ਦਾ ਮਤਲਬ ਹੀ ਐਸ ਦਾ ਨੰਬਰ ਹੈ।
ਬਾਪੂ, ਫਿਰ ਅੱਜ ਕੱਲ੍ਹ ਨਵੇਂ ਮੁੰਡੇ ਜਿਹੜੇ ਹੈਗੇ ਆ, ਜਾਂ ਮੰਨ ਲਓ ਹਰ ਇੱਕ ਨੂੰ ਆਉਂਦਾ ਇਹ ਨਕਸ਼ਾ ਦੇਖਣਾ ਜਾਂ ਮੈਨੂੰ ਨਹੀਂ ਆਉਂਦਾ ਸੀ?
ਨਹੀਂ ਸਿੱਖਣਾ ਹੀ ਨਹੀਂ ਜਦੋਂ ਕੋਈ ਚਾਹੁੰਦਾ ਆਊ।
ਕਾ ਸਿੱਖਣ ਨੂੰ ਕਿਉਂ ਸਾਰਾ ਪਿੰਡ ਦਾ ਵਾਹੀ ਕਰਦਾ, ਕੋਈ ਠੇਕੇ ਦੇ ਦਿੰਦਾ।
ਨਹੀਂ ਨਹੀਂ, ਤੁਹਾਨੂੰ ਅੱਗੇ ਦੱਸਿਆ ਸੀ ਪਾਂ ਪਈ ਤੋਂ ਖੁਰਕਣ ਦਾ ਲੱਜ ਆਉਂਦੀ ਹੈ। ਜਦੋਂ ਰੌਲਾ ਜ਼ਮੀਨ ਦਾ ਪੈ ਜੇ ਫੇਰ ਇਹ ਨੇੜੇ ਹੋ ਬਹਿੰਦਾ, ਹੁਣ ਤਾਂ ਕੋਈ ਗੱਲ ਹੀ ਨਹੀਂ ਸੁਣਦਾ।
ਅੱਛਾ
ਇੰਤਕਾਲ ਦੀਆਂ ਕਈ ਕਿਸਮਾਂ ਹੁੰਦੀਆਂ, ਇੱਕ ਤਾਂ ਬੈ ਦਾ ਇੰਤਕਾਲ, ਇੱਕ ਗਹਿਣੇ ਦਾ ਇੰਤਕਾਲ, ਇੱਕ ਆੜ ਰਹਿਣ ਦਾ ਇੰਤਕਾਲ, ਇੱਕ ਫੌਤ ਹੋਏ ਦਾ ਇੰਤਕਾਲ, ਉਹ ਨਹੀਂ ਵਾਦਾ ਇੰਤਕਾਲ।
ਹਾਂ, ਉਹ ਦੱਸੋ ਇੰਤਕਾਲ ਦਾ। ਹਾਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਦੱਸੋ ਵੀ ਕੀ ਇਹਨਾਂ 'ਚ ਕੀ ਕੀ ਫਰਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਅੱਜ ਤੁਹਾਡੇ ਵਾਸਤੇ ਸਭ ਤੋਂ ਵੱਧ ਕੰਮ ਦੀ ਵੀਡੀਓ ਲੈ ਕੇ ਆਇਆ, ਕਿਉਂਕਿ ਅਸੀਂ ਜ਼ਿਆਦਾਤਰ ਕਿਸਾਨ ਪਰਿਵਾਰਾਂ ਨਾਲ ਸੰਬੰਧਿਤ ਹਾਂ, ਚਾਹੇ ਕਿਸਾਨ ਨਾ ਵੀ ਹੋਵੇ, ਜਿਹੜਾ ਬੰਦਾ ਧਰਤੀ ਤੇ ਰਹਿੰਦਾ ਉਹਨੂੰ ਧਰਤੀ ਦੇ ਉੱਤੇ ਜਿਹੜੇ ਕਿੱਲੇ ਆ, ਖਤੌਨੀਆਂ, ਮਰਲੇ ਆ, ਉਹਨਾਂ ਦਾ ਪਤਾ ਜ਼ਰੂਰੀ ਹੋਣਾ ਚਾਹੀਦਾ। ਨਾ ਤਾਂ ਜਿਹੜੇ ਅਸੀਂ ਵਾਹੀਵਾਨ ਬੰਦੇ ਆ, ਖਾਸ ਕਰਕੇ ਸਾਡੇ ਵਰਗੇ ਨਵੇਂ ਜਾਂ ਸਾਡੇ ਜਵਾਕ ਜਾਵੜੇ ਜਿਹੜੇ ਕੈਨੇਡਾ ਕਨੂਡਾ, ਨਾ ਤਾਂ ਉਹਨਾਂ ਨੂੰ ਕਿਸੇ ਨੂੰ ਆਹ ਨਕਸ਼ਾ ਦੇਖਣਾ ਆਉਂਦਾ, ਮਾੜਾ ਦਿਖਾ ਨਹੀਂ, ਠੀਕ ਹੈ, ਜਾਂ ਨਕਸ਼ਾ ਕਿਵੇਂ ਦੇਖਿਆ ਜਾਂਦਾ। ਉਦੋਂ ਬਾਅਦ ਇਹ ਵੀ ਸਾਨੂੰ ਨਹੀਂ ਪਤਾ ਹੁੰਦਾ ਵੀ ਖੇਵਟ ਕੀ ਹੁੰਦੀ ਆ, ਖਤੌਨੀ ਕੀ ਹੁੰਦੀ ਆ, ਹਿੱਸਾ ਕੱਢਣਾ ਕਿਵੇਂ ਹੁੰਦਾ ਹੈ ਨਾ, ਤੇ ਖਾਸਰਾ ਕੀ ਹੁੰਦਾ, ਠੀਕ ਹੈ, ਮਰੱਬੇਬੰਦੀ ਜਾਂ ਜੋ ਵੀ ਬਹੁਤ ਚੀਜ਼ਾਂ ਬਾਪੂ ਜੀ ਨਾਲ ਨੇ।
ਖਸਰਾ।
ਬਾਪੂ ਤੋਂ ਕਈ ਵਾਰੀ ਕਹਿੰਦੇ ਬੰਦੇ ਅੜ ਜਾਣ ਤਾਂ ਬਾਪੂ ਕੋਲੋਂ, ਬਾਪੂ ਨੇ ਆਪ ਦਾ ਹੀ ਨਕਸ਼ਾ ਰੱਖਿਆ ਹੋਇਆ, ਤੇ ਬਾਪੂ ਕਈ ਪਿੰਡਾਂ ਦੇ ਜਿਹੜੇ ਮਾਮਲੇ ਸੁਲਝਾ ਵੀ ਲੈਂਦੇ ਆ ਤੇ ਗੱਲ ਲੋਕਾਂ ਨੂੰ ਜਸਟੀਫਾਈ ਵੀ ਕਰਾਉਂਦੇ ਵੀ ਵਾਕਈ ਭਾਈ ਆਹ ਬੰਦਾ ਸਹੀ ਆ, ਆਹ ਗਲਤ ਆ, ਹੈ ਨਾ। ਬਾਪੂ ਨਾਲ ਗੱਲਬਾਤ ਕਰਿਆ। ਬਾਪੂ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਬਾਪੂ ਜੀ, ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜ਼ਮੀਨ ਤੇ, ਹੈ ਨਾ।
ਸਤਿ ਸ਼੍ਰੀ ਅਕਾਲ।
ਜਦੋਂ ਆਪਾਂ jamabandi ਕੱਢਦੇ ਹਾਂ, ਉਹਦੇ ਉੱਤੇ ਤਿੰਨ ਚੀਜ਼ਾਂ ਬਣੀਆਂ ਹੁੰਦੀਆਂ।
ਹਾਂਜੀ
ਪਹਿਲਾ ਖੇਵਟ ਹੈ, ਖੇਵਟ ਨੰਬਰ, ਜਾਂ ਹੁੰਦੀ ਹੈ ਖਤੌਨੀ, ਤੀਜਾ ਦਾ ਮਾਲਕਾ ਦਾ ਨਾਂ ਵੇਰਵਾ।
ਹਾਂਜੀ ਹਾਂਜੀ।
ਪਹਿਲਾਂ ਤੁਸੀਂ ਖੇਵਟ ਦੱਸੋ, ਪਹਿਲੀ ਗੱਲ ਖੇਵਟ ਕੀ ਹੁੰਦੀ ਹੈ ਜੀ?
ਖੇਵਟ ਦਾ ਇਹ ਹੈ ਜੀ, ਮਤਲਬ ਆਹ ਦੋ ਖਾਨੇ ਦਿੱਤੇ ਨਾ, ਇਹਨੂੰ ਸਾਬਕਾ ਬੋਲਦੇ, ਜਿਵੇਂ 419 ਨੰਬਰ ਹੈ, ਇਹ ਸਾਬਕਾ ਖੇਵਟ, ਜਿਵੇਂ ਆਪਾਂ ਪੁਰਾਣਾ ਸਰਪੰਚ ਕਹਿ ਲਓ।
ਹਾਂਜੀ ਹਾਂਜੀ ਜੀ,
ਇਹਨੂੰ ਮੌਜੂਦਾ ਖੇਵਟ 442 ਨੰਬਰ।
ਠੀਕ ਹੈ
ਇੱਧਰ ਛੱਡ ਕੇ ਇਹ ਆ ਗਈ ਖਤੌਨੀ ਨੰਬਰ, ਜਿੰਨੇ ਖੇਵਟ 'ਚ ਮਤਲਬ ਹਿੱਸੇ ਹੈ 822, ਤੇ ਉਦੋਂ ਗਾਂਹ ਜਿਵੇਂ ਆਪਾਂ ਤਾਹਾਂ ਚੱਲਾਂਗੇ ਆ 23 ਆ ਗਈ, 24, ਮਤਲਬ ਉਹਦੇ ਹਿੱਸੇ ਪਾਰਟ ਬਣ ਗਏ ਖੇਵਟ।
ਜੀ। ਹਿੱਸੇਦਾਰ ਨੇ 823, 824, 825, 826, 800, ਠੀਕ ਹੈ,
ਖਸਰਾ ਨੰਬਰ ਹੁੰਦਾ ਗਾਂਹ ਰਕਬੇ ਦਾ, ਮਤਲਬ ਕਿੱਲਾ ਨੰਬਰ, ਜਿਵੇਂ ਤੁਹਾਡੇ 3640 ਦਾ, ਸਾਡੇ ਵੱਡੇ ਕਿੱਲੇ ਆ, 2 ਕਨਾਲ 13 ਮਰਲਿਆਂ ਦਾ ਵੀ ਖਸਰਾ ਆ ਗਿਆ, ਜਿਵੇਂ 1583 ਨੰਬਰ 2 13 ਦਾ, 1740 2 4 ਦਾ, 25 ਕਨਾਲ ਦਾ ਵੀ ਆ ਜਾਂਦਾ, 22 ਕਨਾਲ ਦਾ ਵੀ, ਇਹਨੂੰ ਖਸਰਾ ਨੰਬਰ ਬੋਲਦੇ।
ਹਾਂਜੀ। ਹਾਂ, ਹੁਣ ਬਾਪੂ ਸਭ ਤੋਂ ਪਹਿਲਾਂ ਤਾਂ ਇਹ ਹੀ ਹੈ, ਜੇ ਆਪਾਂ ਗੱਲ ਕਰ ਲਈਏ ਹਨਾ, ਮੰਨ ਲਓ ਆਹ ਇੱਕ ਜਿਹੜੀ ਸਭ ਤੋਂ ਵੱਡੀ ਇਕਾਈ ਖੇਵਟ ਹੁੰਦੀ ਹੈ, ਫਿਰ ਖੇਵਟ ਤੋਂ ਬਾਅਦ ਆ ਜਾਂਦੀ ਹੈ ਖਤੌਨੀ।
ਹਾਂਜੀ, ਖੇਵਟ ਖਤੌਨੀ।
ਇਹਨੂੰ ਸੌਖੇ ਤਰੀਕੇ ਨਾਲ ਕਿਵੇਂ ਦੱਸੋਗੇ? ਜਿਵੇਂ ਮੰਨ ਲਓ ਇਹਦੇ 'ਚ ਹੈ, ਇਹਦੇ 'ਚ ਗਾਂਹ ਮਾਲਕਾਂ ਦਾ ਨਾਂ ਕੋਈ ਬੰਤ ਆ ਗਿਆ, ਦਿਆਲ ਆ ਗਿਆ, ਜੈਬ ਆ ਗਿਆ, ਇੱਥੋਂ ਕਰਮਜੀਤ ਸਿੰਘ ਤੱਕ ਮੰਨ ਲਾ ਕੋਈ 15-20 ਮਾਲਕ ਆ ਗਏ, ਹੈਨਾ।
ਹਾਂਜੀ,
ਇਹਨੂੰ ਥੋੜਾ ਤਰੀਕੇ ਨਾਲ ਸਮਝੋ ਵੀ ਇਹਦੇ 'ਚੋਂ ਪਹਿਲਾਂ ਹਿੱਸਾ ਕੱਢਣਾ ਕਿਵੇਂ ਦੱਸਾਂਗੇ ਪਹਿਲਾਂ?
ਤਰੀਕਾ ਤੇ ਹੈ ਜੀ, ਪਹਿਲਾਂ ਖੇਵਟ ਦਾ ਕੁੱਲ ਰਕਬਾ ਕਿੰਨਾ ਹੈ ਉਹਦੇ ਮਰਲੇ ਬਣਾ ਲਓ।
ਠੀਕ ਹੈ ਜੀ। ਅੱਛਾ, ਹਿੱਸਾ ਜਿਹੜਾ ਕੱਢਣਾ ਜਮਾ ਥੱਲੇ ਜਾ ਕੇ ਨਿਕਲੂ।
ਹਾਂ, ਇੱਕ ਮਿੰਟ,
ਇੱਕ ਮਿੰਟ।
ਇਹ ਇੱਥੇ ਆ ਗਿਆ ਜੀ।
ਹਾਂ, ਮੰਨ ਲਓ ਇਹਦੇ 'ਚ ਹੁਣ 73 ਕਨਾਲਾਂ 6 ਮਰਲੇ, 6 ਮਰਲੇ ਆ ਗਏ,
ਹਾਂ, 73 ਕਨਾਲ ਕੁੱਲ ਖੇਸ ਖੇਵਟ ਦਾ 73 ਕਨਾਲਾਂ 6 ਮਰਲੇ ਕੁੱਲ ਰਕਬਾ, ਇਹਨੂੰ ਮਰਲੇ ਬਣਾ ਕੇ ਦਿੱਤੇ ਜੀ।
ਠੀਕ ਹੈ। ਹੁਣ ਇਹ ਦੱਸੋ ਵੀ ਮਰਲਾ ਕਿੰਨਾ ਹੁੰਦਾ ਤੇ ਕਨਾਲ ਕਿੰਨੀ ਹੁੰਦੀ?
ਮਰਲਾ 9 ਕਰਮ ਦਾ ਜੀ, ਕਨਾਲ 20 ਮਰਲਿਆਂ ਦੀ, ਕਿੱਲਾ ਆਪਣਾ 8 ਕਨਾਲ ਦਾ ਤੇ 1440 ਵਰਗ।
ਹਾਂ, 8 ਕਨਾਲ ਦਾ। ਜੇ ਆਪਾਂ ਵਰਗ ਮੀਟਰ ਚ ਕੱਢਣਾ ਸਕੇਅਰ ਬਣ ਜਾਂਦਾ।
ਨਹੀਂ, ਵਰਗ ਮੀਟਰ ਚ ਇਦੂ ਗਾਹਾਂ ਹੁਣ ਚੱਲੀ ਜਾਂਦਾ, ਜਿਵੇਂ ਟੇਅਰ ਹੈਕਟੇਅਰ ਉਹ ਚੱਲੀ ਜਾਂਦਾ ਗਾਹਾਂ ਮਾਮਲਾ ਇਦੋਂ ਬਾਅਦ ਚ ਹੋਈ ਨਹੀਂ।
ਹਾਂ ਹਾਂ, ਚਲੋ ਆਪਾਂ ਪਹਿਲਾਂ ਆਪਾਂ ਕਨਾਲਾਂ ਕਨੂਲਾਂ ਦੀ ਗੱਲ ਕਰੀਏ ਵੀ ਮੰਨ ਲਓ ਤੁਸੀਂ ਕਹਿੰਦੇ ਵੀ 8 ਕਨਾਲਾਂ ਦਾ ਕਿੱਲਾ ਹੁੰਦਾ, ਠੀਕ ਹੈ, ਤੇ ਇੱਕ 20 ਮਰਲਿਆਂ ਦੀ ਇੱਕ ਕਨਾਲ ਹੁੰਦੀ ਹੈ, ਤੇ ਇਹ ਇੱਕ ਮਰਲਾ 9,
ਹਾਂਜੀ ਹਾਂਜੀ, 20 ਮਰਲਿਆਂ, 20 ਮਰਲਿਆਂ ਦੀ ਕਨਾਲ, 9 ਕਰਮ ਦਾ।
ਹਾਂ, 9 ਕਰਮ ਦਾ। ਤੇ ਇੱਕ ਕਰਮ ਕਿੰਨਿਆਂ ਦੀ ਹੁੰਦੀ ਹੈਗਾ?
ਇਹ 6 ਪ੍ਰਕਾਰ ਦੀ ਹੈ ਪੰਜਾਬ ਦੇ ਵਿੱਚ ਕਰਮ।
ਅੱਛਾ, ਕਿਤੇ ਕਰਮਾਂ ਵੱਡੀਆਂ ਛੋਟੀਆਂ ਹੋਈਆਂ, ਮਤਲਬ ਸਿੱਧਾ
ਹਾਂ, 99 ਇੰਚ ਵੀ ਹੈ, ਆਪਣੇ 66 ਇੰਚ ਵੀ ਹੈ।
ਆਪਣੇ ਮਾਲਵੇ 'ਚ ਖਾਸ ਕਰਕੇ ਜਿਹੜਾ ਆਪਣਾ ਏਰੀਆ, ਇੱਥੇ 66 ਇੰਚ ਦੀ ਇੱਕ ਕਰਮ ਹੈ। ਮਤਲਬ ਇਹਦਾ ਮਤਲਬ ਕਿ 66 ਇੰਚ ਦੀ ਇੱਕ ਕਰਮ ਤੇ 9 ਕਰਮਾਂ ਦਾ ਇੱਕ ਮਰਲਾ ਤੇ 20 ਮਰਲਿਆਂ ਦੀ ਇੱਕ ਕਨਾਲ ਤੇ 8 ਮਰਲਿਆਂ ਦਾ, 8 ਕਨਾਲਾਂ ਦਾ ਇੱਕ ਕਿੱਲਾ।
ਹਾਂਜੀ ਹਾਂਜੀ, ਇੱਕ ਕਨਾਲ ਨਾ 8 ਕਨਾਲ ਇੱਕ
ਇਹ ਭਾਈ ਸਿਸਟਮ ਹੁੰਦੀ ਆ। ਤੇ ਬਾਪੂ ਜਿਵੇਂ ਬੰਗ ਹੁਣ ਜਿਵੇਂ ਮੰਨ ਲਾ ਸਾਡੇ ਵਾਲੇ ਪਾਸੇ, ਜਿਵੇਂ ਤੁਹਾਡੇ ਵਾਲੇ ਪਾਸੇ, ਜਿਵੇਂ ਸਾਡੇ ਹੁੰਦਾ 36 40 ਦੀ ਵਾਹੀ ਚੱਲਦੀ ਆ, ਵੀ ਉਹਨੂੰ ਕਹਿੰਦੇ ਕਿਵੇਂ
ਹਾਂਜੀ, ਤੁਹਾਡੇ ਛੋਟ ਕਿੱਲਾ ਨੰਬਰ ਉਹ, ਕਿੱਲਾ ਬੰਦੀ ਕਹਿ ਲਓ।
ਕਿੱਲਾ ਬੰਦੀ ਆ।
ਸਾਡੇ ਵੱਡੇ ਨੰਬਰ ਬੋਲੇ ਜਾਂਦੇ, 25 ਕਨਾਲ ਦਾ ਵੀ, 27 ਦਾ ਵੀ ਹੈ, 32 ਦਾ ਵੀ ਹੈ।
ਠੀਕ ਹੈ। ਹੁਣ ਚਲੋ ਇੱਕ ਤਾਂ ਆਪਾਂ ਇੱਥੇ ਆਪਦੀ ਗੱਲ ਨੂੰ ਪੂਰਾ ਕਰੀਏ ਹਨਾ, ਕਨਾਲਾਂ ਕੋਲੋਂ ਸਮਝਿਆ।
ਇੱਕ
ਹੁਣ ਮੰਨ ਲਓ ਜਿਵੇਂ ਕਿਸੇ ਦੇ 73 ਕਨਾਲਾਂ 6 ਮਰਲੇ ਆ ਗਈ, ਪੂਰੀ ਖੇਵਟ ਦਾ ਆ ਗਿਆ ਹਨਾ ਰਕਬਾ।
ਹਾਂਜੀ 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 ਹਾਂਜੀ
ਹੁਣ 73 ਨੂੰ 20 ਨਾਲ ਗੁਣਾ ਕਰਨਾ ਪੈਣਾ, ਉਹਦੇ 6 ਜੋੜਨੇ ਪੈਣੇ ਮਤਲਬ ਹਨਾ।
ਹਾਂਜੀ, 6 ਜੋੜ ਮਰਲੇ ਆ ਜਾਣਗੇ, ਛੋਟਾ ਪੁਆਇੰਟ ਆ ਜਾਊਗਾ
ਮੰਨ ਲਓ ਜਿੰਨਾ ਵੀ ਰਕਬਾ ਬਣਿਆ, ਹਾਂ, ਮੰਨ ਲਓ ਉਹ ਸਾਰਾ ਮਰਲਿਆਂ ਚ ਆ ਜਾਊਗਾ।
ਮਰਲੇ।
ਪਹਿਲਾਂ ਮੰਨ ਲਓ ਕਨਾਲਾਂ ਨੂੰ ਮਰਲਿਆਂ ਚ ਕਰ ਲਓ ਤੇ ਉੱਥੇ ਲਿਖਿਆ ਹੁੰਦਾ 1/16ਵਾਂ ਹਿੱਸਾ ਗੁਰਪ੍ਰੀਤ ਦਾ, ਬਸ ਉਹ ਨੇ ਉਹਦੇ ਨਿਕਲੇ।
ਹਾਂਜੀ, ਬਸ 16 ਤੇ ਵੰਡ ਦਿਓ। ਜੇ 3/16 ਤੇ 16 ਤੇ ਵੰਡ ਕੇ 3 ਨਾਲ ਗੁਣਾ ਕਰ ਦਿਓ,
ਜੇ 72/116 ਹੋ ਜੇ,
ਉਹ 116 ਤੇ ਵੰਡ ਕੇ 72 ਨਾਲ ਗੁਣਾ।
ਬਸ ਕੋਈ ਚੱਕਰ ਨਹੀਂ, ਉਹਦਾ ਰਕਬਾ ਆ ਜਾਊ। ਪਹਿਲੀ ਵਾਰ ਰਕਬਾ ਸਿੱਖਣਾ ਤੁਹਾਡੇ ਵਾਸਤੇ ਬੜੀ ਵੱਡੀ ਗੱਲ ਆ ਹਨਾ। ਇਹ ਆ ਗਿਆ ਬਾਪੂ। ਉਦੋਂ ਬਾਅਦ ਬਾਪੂ ਯਾਰ ਵੀ ਮੰਨ ਲਓ ਹੁਣ ਕਿੱਲੇ ਆ, ਜਿਵੇਂ ਤੁਹਾਡੇ ਆਹ ਵਧੀਆ, ਹੁਣ ਨਕਸ਼ਾ ਦੇਖਣਾ ਸਭ ਤੋਂ ਔਖਾ ਹੁੰਦਾ ਹੈ ਨਾ ਬਾਪੂ। ਜਿਵੇਂ ਆਹ ਨਕਸ਼ਾ ਬਣਿਆ ਹੁਣ, ਜਿਹੜੀਆਂ ਲਾਲ ਲਕੀਰਾਂ ਇਹ ਕੀ ਰਿਪਰੈਜ਼ੈਂਟ ਕਰਦੀਆਂ?
ਇਹ ਲੰਮਾ ਪੱਥਰ ਲਾਈਨ ਬੋਲਦੇ ਇਹਨੂੰ, ਜਿਹੜਾ ਰਕਬਾ ਕੱਢਣਾ ਸਾਰਾ ਇਹੀ ਜ਼ਿਆਦਾ ਦਰਸਾਉਂਦੀ ਹੈ। ਜਿਵੇਂ ਕੰਪਿਊਟਰ ਨਹੀਂ ਸਿਸਟਮ ਇਸ ਤੋਂ ਮਤਲਬ ਇਸ ਨਾਲ ਹੀ ਵੇਖਿਆ ਜਾਂਦਾ ਵੀ ਇੱਧਰ ਨੂੰ ਕਿੰਨਾ, ਇੱਧਰ ਨੂੰ ਜਿਵੇਂ ਜ਼ਿਆਦਾ ਕੋਈ ਗੜਬੜ ਹੋ ਜਾਂਦੀ ਹੈ।
ਠੀਕ, ਹਾਂਜੀ, ਆਹ ਪੱਥਰ ਲਾਈਨਾਂ ਲਾਲ।
ਇਹ ਪੱਥਰ ਲਾਈਨ ਹੈ ਵੱਡੀ ਕਿਸਮ।
ਤੇ ਬਾਪੂ ਜਿਹੜੇ ਆਹਾ ਵਿਚਾਲੇ ਐ, ਜਿਹੜੇ ਆਹਾ ਇਹ ਖਾਲ ਐ, ਇਹ ਪਈ ਦਾ ਤੇ ਖਾਲ ਦਾ ਕਿਵੇਂ ਪਤਾ ਲੱਗਦਾ ਇਹਦੇ ਚੋਂ?
ਇਹ ਤਾਂ ਖਾਲ ਪਈਆਂ ਜੀ। ਹਾਂ, ਦੋ ਕਰਮ ਦੇ। ਇਹ ਨਕਸ਼ਾ ਦੱਸਦਾ ਗੈਰ ਮੁਮਕਿਨ ਪਹੀ, ਗੈਰ ਮੁਮਕਿਨ ਖਾਲ।
ਨਹੀਂ ਨਹੀਂ ਬਾਪੂ, ਮੇਰੇ ਕੋਲ ਕਿੱਥੇ ਲਿਖਿਆ?
ਮੈਂ ਤੁਹਾਨੂੰ ਦੱਸ ਦਿੰਦਾ, ਇਹਦਾ ਨੰਬਰ ਹੁੰਦਾ ਪਹੀ ਦਾ।
ਹਾਂਜੀ ਜੀ
ਮੰਨ ਲਓ ਇੱਥੇ ਕਿਤੇ ਵੀ ਹੋਊ, ਅੱਜ ਮੈਂ 831 ਨੰਬਰ ਪਹੀ ਹੈ, ਚਾਹੇ ਖਾਲ ਹੈ, ਇਹ ਜਮਾਬੰਦੀ ਦੱਸੂ 831 ਨੰਬਰ ਉੱਥੇ ਲਿਖਿਆ ਹੁੰਦਾ ਗੈਰ ਮੁਮਕਿਨ ਖਾਲ, ਗੈਰ ਮੁਮਕਿਨ ਪਹੀ।
ਜੀ, ਠੀਕ ਹੈ। ਨੰਬਰ ਜਦੋਂ 800 ਮੰਨ ਲਓ ਇਹਦੀ ਖੇਵਟ ਚੱਕਾਂਗੇ 831 31 ਨੰਬਰ ਖੇਵਟ
31 ਭਰਾਂਗੇ ਆਪਾਂ, 31 ਦੀ ਉਹ ਨੰਬਰ ਆ ਜਾਊਗਾ, ਉਹ ਦੱਸੂ ਪਹੀ ਹੈ ਕਿ ਖਾਲ।
ਪਹੀ ਹੈ ਜਾਂ ਖਾਲ ਆ, ਫਿਰ ਉੱਥੇ ਪਤਾ ਲੱਗੂ ਵੀ ਕਿੰਨੇ, ਜਿਵੇਂ ਆਹ ਦੋ ਲਿਖਿਆ, ਆਹ ਦੂਆ ਲਿਖਿਆ, ਮਤਲਬ ਕਿ ਦੋ ਕਰਮਾਂ ਦਾ।
ਆ ਉਹ ਰਕਬਾ ਲਿਖਿਆ ਹੋ ਜੀ ਉਹਨਾਂ ਦਾ ਸਾਰਾ। ਹਾਂ, 2 ਕਰਮ ਚੌੜੀ, ਜਿੰਨੀ ਲੰਬਾਈ ਹੋਈ ਸਾਰਾ ਰਕਬਾ ਲਿਖਿਆ।
ਠੀਕ ਆ, ਐਂ ਤੁਸੀਂ ਭਾਈ ਪਈਆਂ ਕੱਢ ਸਕਦੇ ਹੋ। ਬਾਪੂ ਜਿਹੜਾ ਆਹ ਨਕਸ਼ਾ ਜਿਹਾ ਮਾਰਿਆ ਆਹ ਥੱਲੇ ਕਾਲੇ ਜਿਹੇ ਇੱਧਰ, ਇਹਦਾ ਕੀ ਫਾਇਦਾ ਇਹ ਚੀਜ਼ਾਂ?
ਇਹ ਕੱਟੀ ਆਈ ਲਾਈਨ ਗਲਤ ਵੱਜ ਗਈ, ਕਟਿੰਗ ਕਰੀ ਸੀ, ਖਾਲ ਪਿਛਾਂਹ ਤਾਈਂ ਹੋਣਾ, ਗਾਂਹ ਤਾਈਂ ਲੀਕ ਮਾਰ।
ਅੱਛਾ, ਗਲਤ ਵੱਜ ਗਈ ਸੀਗੀ। ਹੁਣ ਬਾਪੂ ਮੰਨ ਲਓ ਆਹ ਚੀਜ਼ ਆ ਗਈ, ਠੀਕ ਆ, ਆਹ ਆ ਗਿਆ 50 88 ਹੈ ਨਾ। ਹੁਣ ਇਹਦੇ 'ਚ ਕਿੰਨੇ ਕਿੱਲੇ ਆ ਇਹ ਕਿਵੇਂ ਪਤਾ ਲੱਗੂ?
ਇਹ 88 ਨੂੰ 50 ਨਾਲ ਗੁਣਾ ਕਰਕੇ 9 ਤੇ ਵੰਡ ਦੇਂਗੇ,
ਨਾ 88 ਨੂੰ 50 ਨਾਲ ਗੁਣਾ ਕਰਕੇ ਜਿੰਨਾ ਹੋਊਗਾ 9 ਉਹਨੇ ਮਰ ਲੈਂਦੇ, ਫਿਰ ਜਿਹੜਾ ਹੈਗਾ ਕਨਾਲਾਂ ਬਣਾ ਕੇ ਕਿੱਲਾ ਕੱਢ ਲਾਂਗੇ ਹਨਾ।
ਗੁਣਾ ਕਰਕੇ 9 ਤੇ ਵੰਡ ਦੇ, ਉਹ ਮਰਲੇ ਆ ਜਾਣਗੇ। ਹਾਂ,
805 ਕੀ ਹੈ ਖੇਵਟ ਨੰਬਰ ਹੈ ਇਹ?
ਖਸਰਾ ਨੰਬਰ,
ਹੁਣ ਖਸਰੇ ਤੇ ਖੇਵਟ ਚੋਲਦੀਆਂ ਮੈਂ, ਖਸਰਾ ਕੀ ਤੇ ਖੇਵਟ ਕੀ ਹੈ?
ਖਸਰਾ ਬਸ ਆਹ ਨੰਬਰ ਹੈ ਜਿਹੜਾ ਨੰਬਰ ਨੂੰ ਖਸਰਾ ਨੰਬਰ ਕਹਿੰਦੇ।
ਜੇ ਮੰਨ ਲਾ ਹੁਣ ਬਾਪੂ ਇਹ 805 ਨੰਬਰ ਹੋਊਗਾ ਖਸਰਾ, ਇਹਦੀ ਖੇਵਟ ਨੰਬਰ ਕਿੰਨਾ?
ਹਾਂਜੀ, ਇਹ ਭਰ ਕੇ ਦੱਸੂ। ਜਦੋਂ ਆਪਾਂ ਆਪ 805 ਭਰਿਆ, ਉਹ ਖੇਵਟ ਸਾਰੀ ਚੱਕ ਲੂ ਵੀ ਇਹਦੇ ਨਾਲ ਹੋਰ ਕਿਹੜੀ ਜੁਆਇੰਟ ਖੇਵਟ ਹੈ।
ਹਾਂ ਹਾਂ, ਫਿਰ ਮੰਨ ਲਓ ਉਹ
ਵੀ ਹੋ ਸਕਦਾ ਵੀ ਇਹ 100 ਕਿੱਲੇ ਦੀ ਵੀ ਹੋ ਸਕਦੀ ਨਾਲ ਹੋਰ।
ਵੀ ਆਹ 100 ਕਿੱਲਾ ਵੀ ਹੋ ਸਕਦਾ ਠੀਕ ਆ, ਮੰਨ ਲਾ।
ਹਾਂ, ਸਾਰਾ ਵੀ ਆ। ਖੇਵਟ 2 ਮਰਲਿਆਂ ਦੀ ਵੀ ਹੋ ਸਕਦੀ ਹੈ, ਖੇਵਟ 5 ਮਰਲਿਆਂ ਦੀ ਵੀ ਹੋ ਸਕਦੀ ਹੈ, ਖੇਵਟ 100 ਕਿੱਲੇ ਦੀ ਵੀ ਹੋ ਸਕਦੀ ਹੈ।
ਠੀਕ ਹੈ ਬਾਪੂ। ਬਾਪੂ, ਜਿਹੜਾ ਆਹ ਲਾਲ ਹੈ, ਇਹਦਾ ਕੋਈ ਫਰਕ ਹੈ? ਤੇ
ਇਹ ਫਰਕ ਹੈ, ਇਹ ਹੈ ਆਪਣਾ ਰਸਤਾ।
ਇਹ ਰਾਹ।
ਲਾਲ ਖਾਲ ਪਈਆਂ ਨਾ ਪਈਆਂ ਪਈਆਂ ਤੇ ਰਾਹ, ਤੇ ਜਿਹੜਾ ਨੀਲੇ ਚ ਆ ਗਿਆ ਸੀ ਇੱਧਰ ਉਹ ਆ ਕੱਸੀ।
ਅੱਛਾ, ਆਹ ਕੱਸੀਆਂ, ਆਹ ਪਾਣੀ ਆ ਨੀਲਾ।
ਆਹ ਪਾਣੀ, ਹਾਂ ਪਾਣੀ, ਹਾਂ ਨੀਲਾ ਪਾਣੀ, ਹਾਂ ਲਾਲ ਰਸਤਾ ਹੈ।
ਅੱਛਾ, ਆਹ ਨੀਲਾ ਪਾਣੀ ਹੈ ਤੇ ਜਿਹਦੇ ਚ ਹਾਂ, ਜੇ ਖਾਲ ਦੇ ਵਿੱਚ ਜਿਹਾ ਬਣਾ, ਆਹ ਲਾਲ ਰਸਤਾ ਹੈ, ਤੇ ਜੇ ਕੱਲੀ ਸਿੱਧੀ ਲਾਈਨ ਮਾਰੀ ਹੈ ਤਾਂ ਪੱਥਰ ਲਾਈਨ, ਪੱਥਰ ਲਾਈਨ, ਪੱਥਰ ਲਾਈਨ।
ਹਾਂ ਇਸ ਕਿੱਲਾ ਲਾਈਨ, ਕਿੱਲਾ ਲਾਈਨ, ਪੱਥਰ ਲਾਈਨ ਕਹ ਲਓ, ਕਿੱਲਾ ਲਾਈਨ।
ਤੇ ਬਾਪੂ, ਜਿਹੜੇ ਆਹ ਤਿੰਨ ਚੀਜ਼ਾਂ ਮਾਰੀਆਂ, ਇਹਦਾ ਕੀ ਫਾਇਦਾ?
ਇਹ ਖਾਲ ਤੇ ਪਹੀ ਨਾਲ ਦੋ ਚੀਜ਼ਾਂ ਇਹ ਚੱਲ।
ਅੱਛਾ, ਖਾਲ ਦੇ ਨਾਲ ਪਈ ਚੱਲੀ ਜਾਂਦੀ ਹੈ, ਉਹ ਪਤਾ ਲੱਗ ਜੂਗਾ ਬਾਪੂ, ਹਨਾ। ਹੁਣ ਬਾਪੂ ਹੁੰਦਾ ਏਰੀਆ ਜਿਹੜਾ ਸਕੇਲ ਦਾ ਤਾਂ ਨਿਕਲ ਜਾਂਦਾ। ਤੁਸੀਂ ਕਿਹਾ ਵੀ ਸਕੇਲ ਦਾ ਕੀ ਆ, ਲੰਬਾਈ ਨੂੰ ਚੌੜਾਈ ਨਾਲ ਗੁਣਾ ਕਰਕੇ 9 ਨਾਲ ਵੰਡ ਲਓ, ਓਨੇ ਮਰਲੇ ਆ ਜਾਣਗੇ, ਮਰਲੇ ਦੇ ਕਨਾਲਾਂ ਬਣਾ ਲਓ, ਕਨਾਲਾਂ ਦੇ ਕਿੱਲੇ ਬਣਾ ਲਓ, ਨਿਕਲ ਜਾਣਗੇ, ਹਨਾ।
ਹਾਂ ਹਾਂ
ਹੁਣ ਬਾਪੂ ਰੌਲਾ ਪੈ ਜਾਂਦਾ, ਮੰਨ ਲਓ ਹੁਣ ਮੇਰੇ ਵਰਗੇ ਨੂੰ ਕਿਸੇ ਨੂੰ ਕਹਿ ਤਾ ਵੀ ਯਾਰ ਆਹਾ ਚੀਜ਼ ਆ ਗਈ, ਜੇ ਮੰਨ ਲਓ ਇਦਾਂ ਆ ਗਿਆ, ਹਨਾ, ਜਿਵੇਂ ਆਹ ਤਕੋਣ ਜੀ ਬਣ ਗਈ 47 61 ਦੀ, 47, ਆਹ 47 61 ਦੀ।
ਹਾਂਜੀ ਹਾਂਜੀ ਹਾਂਜੀ।
ਹੁਣ ਇਹਦਾ ਏਰੀਆ ਕੱਢਣਾ ਹੋਵੇ ਕਿਵੇਂ ਕਰਾਂਗੇ?
47 ਨਾਲ 61 ਨੂੰ ਗੁਣਾ ਕਰਕੇ 1/2।
ਹਾਂਜੀ, ਅੱਛਾ, ਅੱਧ ਕਰ ਦਿਓਗੇ।
ਹਾਂ ਇਹਨੂੰ ਵੀ ਯਾਦ ਕਰ ਲਓ, ਇਹਨੂੰ ਵੀ ਯਾਦ ਕਰ ਲਓ। ਚੌਰਸ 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 ਬਣ
ਅੱਛਾ, ਇਹ ਚੌਰਸ ਨਿਕਲ ਜੂ। ਠੀਕ ਆ ਬਾਪੂ। ਤੇ ਜੇ ਬਾਪੂ ਇਦਾਂ ਹੋ ਜੇ, ਮੰਨ ਲਓ ਜਿਵੇਂ ਆਹਾ ਹੋ ਗਿਆ, ਟੇਢਾ ਹੋ ਗਿਆ, ਜਿਵੇਂ 76 44 37 50 ਤਾਂ ਕੋਈ ਮਿਣਦਾ ਹੀ ਨਹੀਂ ਮੇਰਾ।
ਟੇਢਾ 76 ਤੇ 76 50 ਨੂੰ ਜੋੜ ਕੇ ਆ ਜਿਹੜੀ ਗੁਣੀਆਂ ਵਾਲੀ ਬਾਹੀ ਹੈ ਇਹ ਤੇ ਗੁਣਾ ਕਰ ਲਓ, ਇਹਨੂੰ ਛੱਡ ਲਓ।
ਹਾਂਜੀ, ਨਹੀਂ ਅੱਧ ਕਰਕੇ 76 50।
ਹਾਂ ਇਹ 76 50 ਨੂੰ ਜੋੜ ਕੇ ਉਹਨੂੰ ਅੱਧ ਕਰਕੇ ਐਸ ਨਾਲ ਗੁਣਾ ਕਰ ਦਿਓ। ਆਹ ਬਦਗੁਣੀਆਂ ਨਹੀਂ ਲੈਣਾ।
ਅੱਛਾ, ਮੰਨ ਲਓ 76 50 ਨੂੰ ਜੋੜ ਕੇ ਅੱਧ ਕਰਕੇ ਮੰਨ ਲਓ ਬਣ ਗਿਆ 70 50 126, 126 ਦਾ ਅੱਧ ਕਰ ਲਿਆ 63, 63 ਨੂੰ 37 ਨਾਲ ਗੁਣਾ ਕਰ ਲਓ, ਆਹ ਏਰੀਆ ਨਿਕਲ ਜੂ।
63 ਆ ਗਿਆ, ਰੱਖ ਲਓ।
44 ਵਾਲੀ ਲਾਈਨ ਦੀ ਲੋੜ ਹੀ ਨਹੀਂ ਹੁੰਦੀ,
ਹਾਂ ਨਹੀਂ ਇਹ ਬਦਗੁਣੀ।
ਟੇਢ ਵਾਲੀ ਨਹੀਂ ਲੈਣੀ।
ਟੇਢ ਵਾਲੀ ਨਹੀਂ ਲੈਣੀ ਬਾਪੂ, ਹੈ ਮਤਲਬ ਤੁਹਾਡਾ ਨਿਕਲ ਜੂਗਾ ਇਹ ਸਾਰਾ ਚੀਜ਼ਾਂ। ਬਾਪੂ ਇਹ ਐਂ ਹੁੰਦਾ ਵੀ ਮੰਨ ਲਾ ਕੋਈ ਕਹਿੰਦਾ ਸਾਡੀ ਜ਼ਮੀਨ ਦੱਬੀ ਰਹੇਗੀ, ਕੋਈ ਕਹਿੰਦਾ ਵੀ ਯਾਰ ਮੈਨੂੰ ਕਿਸੇ ਨੇ ਕਹਿੰਦਾ ਵੀ ਯਾਰ ਗੁਰਪ੍ਰੀਤ ਤੇਰੀ ਜ਼ਮੀਨ ਮੰਨ ਲਾ ਫਲਾਣੇ ਪਿੰਡ ਪਈ ਹੈ। ਬਾਪੂ ਕਿਹੜੇ ਹਿਸਾਬ ਨਾਲ ਪਤਾ ਲੱਗਦਾ ਫਿਰ ਕਿਸੇ ਨੂੰ ਵੀ ਇਹ ਫਲਾਣੇ?
ਫਲਾਨੇ ਪਿੰਡ ਪਈ ਹੈ ਤਾਂ ਨਾਂ ਭਰ ਕੇ ਪਤਾ ਲੱਗੂ।
ਅੱਛਾ, ਜਦੋਂ
ਜਦੋਂ ਪਿੰਡ ਦਾ ਨਾਂ ਦੱਸੋ ਕਿਹੜੇ ਪਿੰਡ ਪਈ ਹੈ, ਕੀ ਨਾਂ ਤੇ ਪਈ ਹੈ, ਉਹ ਭਰਾਂਗੇ ਸਾਰੀ ਚੱਕ ਲਓ।
ਹਾਂ ਜਿਵੇਂ ਦੱਬੀਆਂ ਜ਼ਮੀਨਾਂ ਹੁੰਦੀਆਂ ਬਾਪੂ, ਉਹ ਕਿਹੜੇ ਹਿਸਾਬ ਨਾਲ ਨਿਕਲਦੇ ਹੁਣ ਮੰਨ ਲਾ ਬਾਪੂ?
ਨਹੀਂ ਮੈਂ ਤੁਹਾਨੂੰ ਦੱਸ ਵੀ ਉਹ ਦੱਸਦਾ ਮੇਰਾ ਜੀ ਫਲਾਨੇ ਪਿੰਡ ਰਕਬਾ ਹੁੰਦਾ ਸੀ, ਪਤਾ ਨਹੀਂ ਹੈਗਾ ਕਿ ਨਹੀਂ, ਨਹੀਂ ਕਿ ਨਹੀਂ ਕੀ।
ਹਾਂ ਹਾਂ
ਜਿਵੇਂ ਕੋਈ ਗੱਲ ਦੱਸਦਾ ਕਿ ਭਾਈ ਕੀ ਨਾਂ ਤੇ ਸੀ, ਬਜ਼ੁਰਗਾਂ ਦਾ ਕੀ ਨਾਂ ਸੀ।
ਹਾਂ ਹਾਂ,
ਜਦੋਂ ਬਜ਼ੁਰਗਾਂ ਦਾ ਨਾਂ ਭਰਾਂਗੇ ਉਹ ਜਿੰਨਾ ਕੋਈ ਮਰਲਾ ਦੋ ਮਰਲੇ ਸਭ ਪਿੰਡ ਦੀ ਭੋਰਾ ਭੋਰਾ ਭਰ ਲਿਆ।
ਹੋਰ ਬਾਪੂ ਇੱਕ ਆਹ ਚੀਜ਼ ਜਿਹੜੀ ਗੋਸ਼ਾ ਲਿਖਿਆ, ਇਹ ਕੀ ਚੀਜ਼ ਆ? ਗੋਸ਼ਾ ਕਿਉਂ ਲਿਖਤਾ ਇੱਥੇ?
ਗੋਸ਼ਾ ਇਹਦਾ ਹਿੱਸਾ 963 ਨੰਬਰ ਦਾ ਵੀ ਆ ਸਿੱਧਾ ਤਾਂ ਉਹਨਾਂ ਨੇ ਕਰ ਲਿਆ, ਆਹ ਗੋਸ਼ਾ ਸਾਈਡ ਤੇ ਰਹਿ ਗਿਆ ਨਾ, ਫਿਰ ਚੌਰਸ ਨੰਬਰ ਨਾ ਹੋਇਆ।
ਹਾਂ, ਅੱਛਾ
ਇਹਨੂੰ ਗੋਸ਼ੇ ਦਾ ਮਤਲਬ ਹੀ ਐਸ ਦਾ ਨੰਬਰ ਹੈ ਇਹ।
ਠੀਕ ਆ। ਮਤਲਬ ਆ ਜਿਹੜਾ ਹੈਗਾ
ਇੱਕ ਬੰਦੇ ਦਾ ਉਹ, ਇਹ ਇੱਕ ਬੰਦੇ ਦਾ ਉਹ, ਆਹ ਕਿਸੇ ਨੂੰ ਹੋਰ ਦੇਤਾ 36 ਨੂੰ।
ਆ 963 ਇੱਕ ਮਤਲਬ ਇੱਕੋ ਖਾਤੇ ਦੇ ਆ ਇਹ।
ਹਾਂ ਇੱਕ ਖਾਤੇ ਦੇ ਆ, ਉਹਨੂੰ ਇੱਧਰ ਬਣਾ ਕੇ ਇਕੱਠੇ ਨੰਬਰ ਦਾ ਰਕਬਾ ਕੱਢਤਾ।
ਹੁਣ ਬਾਪੂ ਇੱਕ ਮੈਨੂੰ ਇਹ ਵੀ ਦੱਸੋ, ਜਿਵੇਂ ਮੰਨ ਲਾ ਆਹ ਲਾਈਨਾਂ ਜਿਹੀਆਂ ਵੱਜ ਗਈਆਂ ਹਨਾ, ਜਾਂ ਕੋਈ ਮੰਨ ਲਾ ਆਹ ਚੱਕ ਲਿਆ, ਇਹ ਬਾਪੂ ਫਿਰ ਇੱਕ ਘਰ ਦਾ ਹੀ ਹੋਣਾ ਤੇ ਬਹੁਤ ਘਰ ਹੋ ਸਕਦੇ ਜਿਵੇਂ 1131 ਚ?
ਨਹੀਂ 1131 ਦਾ ਜਦੋਂ ਆਪਾਂ jamabandi ਚੱਕਾਂਗੇ ਨਾ ਕੰਪਿਊਟਰ ਤੇ, ਉਹ ਦੱਸੂ ਵੀ ਕਿੰਨੇ ਘਰਾਂ ਦਾ, 10 ਘਰਾਂ ਦਾ ਵੀ ਹੋ ਸਕਦਾ, ਤਕਸੀਮ ਹੋਈ ਹੋਵੇ ਇੱਕ ਘਰ ਦਾ ਵੀ ਹੋ ਸਕਦਾ।
ਹਾਂ, ਇਹ ਖਸਰੇ ਚ ਕਿੰਨੇ ਆ? ਅਰੇ ਬਾਪੂ ਜਿਹੜਾ ਖਾਸਰਾ ਵੱਡਾ ਹੁੰਦਾ ਤੇ ਖੇਵਟ ਵੱਡੀ ਹੁੰਦੀ ਹੈ?
ਖੇਵਟ ਤਾਂ ਇੱਕ ਖਾਤੇ ਦਾ ਨਾਂ ਹੈ।
ਠੀਕ ਹੈ।
ਖੇਵਟ ਇੱਕ ਖਾਤੇ ਦਾ ਨਾਂ ਹੈ। ਖੇਵਟ ਤਾਂ ਉਰਦੂ ਦਾ ਲਫ਼ਜ਼ ਹੈ, ਖਾਤਾ ਹੈ ਪੰਜਾਬੀ ਦਾ।
ਅੱਛਾ, ਖੇਵਟ ਮਤਲਬ ਖਾਤਾ।
ਖਾਤਾ, ਖਾਤਾ।
ਖਾਸਰੇ ਦਾ ਮਤਲਬ ਫਿਰ?
ਖਸਰੇ ਦਾ ਨੰਬਰ ਆ ਤੁਹਾਨੂੰ ਦੱਸਿਆ ਵੀ ਇਸ ਨੂੰ ਖਸਰਾ ਬੋਲਦੇ ਆ, ਨੰਬਰ 937।
ਜਿਹੜਾ ਤੁਹਾਡੇ ਨਕਸ਼ੇ ਦੇ ਉੱਤੇ ਲਿਖਿਆ ਹੋਇਆ।
ਹਾਂ, 937 ਖਸਰਾ।
ਤੇ ਜਿਹੜੀ ਖਤੌਨੀ ਹੁੰਦੀ ਹੈ ਫਿਰ ਉਹ ਕੀ ਹੁੰਦੀ ਹੈ?
ਖਤੌਨੀ ਗਾਂਹ ਖੇਵਟ ਦਾ ਹਿੱਸਾ ਵੀ ਕਿੰਨੇ ਪਾਰਟ ਆ ਉਹਦੇ ਚ, ਕਿੰਨੇ ਹਿੱਸੇਦਾਰ ਹੈ।
ਕਿੰਨੇ ਹਿੱਸੇਦਾਰ।
ਜੇ ਤੁਸੀਂ ਇੱਕ ਕਿੱਲੇ ਦੀ ਖੇਵਟ ਹੈ 8 ਕਨਾਲ ਦੀ, ਉਹਦੇ ਚੋਂ 4 ਕਨਾਲ ਤੁਸੀਂ ਮੈਨੂੰ ਦੇ ਦਿੱਤੀ, ਗਾਂਹ ਨੂੰ ਉਹ ਦੋ ਖਤੌਨੀਆਂ ਬਣ ਜਾਣਗੀਆਂ।
ਅੱਛਾ।
ਦੋ ਹਿੱਸੇ ਬਣ ਗਏ ਨਾ। ਆਪਾਂ ਇੱਕ ਕਿੱਲੇ 'ਚ ਦੋ ਹਿੱਸੇਦਾਰ ਬਣ ਗਏ, ਉਹਦੀਆਂ ਦੋ ਖਤੌਨੀਆਂ ਬਣਾ ਦੇਣੀਆਂ।
ਜੇ ਗਾਂਹ ਦੋਵਾਂ ਨੇ ਦੋਵਾਂ ਵੇਚਤੀ?
ਫਿਰ ਚਾਰ ਬਣ 835, 36, 37 ਉਹਦੇ ਪਾਰ।
ਚਾਰ, ਠੀਕ ਹੈ। ਖਾਸਰਾ ਦਾ ਇੱਕ ਪੱਕਾ ਥੰਮ ਲਾਇਆ ਹੋਇਆ ਵੀ ਜਿੰਨਾ ਤੱਕ ਦੁਨੀਆ ਤੇ ਰਹੂਗਾ, ਆਹ ਖਾਸਰੇ ਰਹਿਣਗੇ।
ਇਹ ਨਹੀਂ ਬਦਲਦਾ।
ਖਤੌਨੀਆਂ?
ਖਤੌਨੀਆਂ ਤੇ ਖੇਵਟ ਬਦਲੂ।
ਬਦਲਦੇ ਨੇ। ਖੇਵਟ ਕਿਉਂ? ਖੇਵਟ ਖਤੌਨੀ ਤਾਂ ਚਲੋ ਬਦਲੀ ਮੰਨ ਲਈ ਬਾਪੂ।
ਖੇਵਟ ਬਦਲਦੀ ਜੀ, ਉਹ ਐਂ ਹੁੰਦਾ ਹੈ ਜਿਵੇਂ 624 ਖੇਵਟ ਹੈ ਜਦੋਂ ਤਕਸੀਮ ਹੋ ਕੇ ਕਿਸੇ ਦੀ ਹੋਰ ਖੇਵਟ ਅਲੱਗ ਬਣਾਤੀ, ਕਿਸੇ ਨੇ ਬਾਏ ਰਕਬਾ ਖਾਸ ਲੈ ਲਿਆ, ਉਹਦੀ ਖੇਵਟ ਅੱਡ ਬਣਾਤੀ, ਫਿਰ ਉਹ ਵੱਧਦੀ ਹੈ।
ਜਿਵੇਂ ਚਾਰ ਪਹਿਲਾਂ ਪੁਰਾਣੀ ਜੀ। ਖਾਤਾ ਠੀਕ ਆ ਵੀ ਜਿਵੇਂ ਪਹਿਲਾਂ 624 ਵਾਲਾ ਆ, ਤਾਂ ਹੀ ਫਿਰ ਤੁਸੀਂ ਜਿਵੇਂ ਪਹਿਲਾਂ ਜਦੋਂ ਵੀ ਆ 419 ਆ, 423, ਪਹਿਲਾਂ ਇਹ 419 ਦਾ ਹਿੱਸਾ ਹੁੰਦੀ ਸੀ, ਅੱਜ ਇਹ 423 ਨਵੀਂ ਬਣ ਚੁੱਕੀ।
ਵੱਧਦੀ ਹੈ, ਹਿੱਸੇਦਾਰ। ਤੁਹਾਨੂੰ ਤਾਂ ਹੀ ਦੱਸਿਆ ਨਾ ਵੀ ਉਹ ਖੇਵਟ ਵੱਧ ਗਈ, ਪਹਿਲਾਂ 19 ਸੀ, ਫਿਰ ਉਹ ਵੱਧ ਗਈ।
ਠੀਕ ਆ।
ਉਹਦੇ ਚ ਮਤਲਬ ਤਕਸੀਮਾਂ ਹੋ ਕੇ ਫਿਰ ਹੋਰ।
ਬਾਪੂ, ਵੱਡੇ ਰੌਲੇ ਜਿਹੜੇ ਹੁੰਦੇ ਆ ਮੰਨ ਲਾ ਕਿਸਾਨਾਂ ਦੇ, ਕੀ ਆਉਂਦੇ ਆ ਫਿਰ?
ਵੱਡੇ ਰੌਲੇ ਮੇਰੇ ਸਾਹਮਣੇ ਤਾਂ ਮੂਰਖਤਾ ਹੀ ਦਾ ਹੁੰਦਾ, ਉਹ ਨਹੀਂ ਰੌਲਾ ਹੁੰਦਾ। ਜੇ ਸਮਝ ਵਾਲੇ ਬੰਦੇ ਨੂੰ ਪਤਾ ਵੀ ਹਾਂ ਮੇਰੀਆਂ 46 ਕਰਮਾਂ ਹੈ, ਜਦੋਂ ਤੁਹਾਡੀਆਂ 46 ਕਰਮਾਂ ਪੂਰੀਆਂ ਕਰਤੀਆਂ ਤੇ ਸਤਨਾਮ ਸ੍ਰੀ ਵਾਹਿਗੁਰੂ। ਜੇ ਕੋਨਾ ਮੰਨੂ ਤਾਂ ਰੌਲਾ ਬਣ ਗਿਆ। ਜੇ ਛੱਡਣੀ ਪੈਂਦੀ ਹੈ ਕਿਸੇ ਨੂੰ ਗਿੱਠ, ਮੈਨੂੰ ਤਾਂ ਇਹ ਬਈ ਇਹ ਮਿੰਤੀ ਵਾਲਾ ਹੀ ਨਹੀਂ ਪਸੰਦ, ਇਹ ਬੰਦਾ ਹੀ ਨਹੀਂ ਪਸੰਦ, ਪਟਵਾਰੀ ਨਹੀਂ ਪਸੰਦ, ਪਟਵਾਰੀ ਐਂ ਕਰਕੇ ਜੋ ਛੱਡਣੀ ਉਹ ਨਹੀਂ ਹੁੰਦੀ। ਜੇ ਤੁਹਾਡਾ ਮਨ ਸਾਫ਼ ਹੈ, 46 ਕਰਮਾਂ ਤੁਹਾਡੀਆਂ ਪੂਰੀਆਂ ਕਰਤੀਆਂ, ਸਤ।
ਹੁਣ ਬਾਪੂ ਜੇ ਕਈ ਵਾਰੀ ਕਰਮਾਂ 'ਚ ਰੌਲਾ ਪੈ ਜਾਂਦਾ, ਅਗਲਾ ਕਹਿੰਦਾ ਤੂੰ ਸਿੱਧੀਆਂ ਕਰ ਗਿਆ ਪੂਰੀਆਂ, ਸਕੇਅਰ ਕਰਨੇ, ਇਹ ਕੋਈ ਰੂਲ ਹੁੰਦਾ?
ਨਹੀਂ, ਸਿੱਧੀਆਂ ਕਰਮ ਤਾਂ ਸਿੱਧੀ ਹੋ ਜੂਗੀ।
ਕਰਮ ਸਿੱਧੀ ਜਾਊਗੀ।
ਹਾਂ, ਜਿਵੇਂ ਹੁਣ
ਜੇ ਮੰਨ ਲਓ ਬਾਪੂ ਮੇਰੀਆਂ 46 ਕਰਮਾਂ ਟੋਟਲ, ਉਹ ਮੈਂ ਸਿੱਧੀਆਂ ਹੀ ਲੈ ਕੇ ਜਾਵਾਂ ਤੇ ਐ ਨਹੀਂ ਹੋ ਸਕਦਾ ਵੀ 30, ਮੰਨ ਲਾ 30 ਇੱਧਰ ਲੈ ਕੇ 30 ਇੱਧਰ?
ਨਹੀਂ ਨਹੀਂ, ਸਿੱਧੀ ਆਊਗੀ।
ਕਰਮਾਂ ਸਿੱਧੀਆਂ ਹੀ ਜਾਣਗੀਆਂ। ਤੇ ਬਾਪੂ ਜਿਹੜੇ ਮੈਂ ਆਹਾ ਲਾਸਟ ਜਿਹੜਾ ਆ ਗਿਆ ਹਨਾ ਕੰਮ, ਕੋਈ ਉਲਝਾ ਵਾਲਾ ਦਿਖ ਕੇ ਕੋਈ ਆਹ ਕੀ ਕੀਤਾ ਜਿਵੇਂ ਹੁਣ ਆਹ 912 ਨੰਬਰ ਦਾ ਕੀ ਕੀਤਾ ਬਾਪੂ ਇਹਨਾਂ ਨੇ ਵਿਚਾਲੇ ਆਹ ਕਿਉਂ ਮਾਰਤੇ?
ਆ ਮਿਣਤੀ ਕਰਨ ਵਾਸਤੇ ਇੱਥੋਂ ਚੁੰਡ ਹੈ।
ਹਾਂਜੀ।
ਇੱਧਰ ਕਰ ਲਈ, ਇੱਧਰੋਂ ਆਹ ਗੋਸ਼ੇ ਤੋਂ
ਸਕੇਅਰ ਬਣਾ ਲਿਆ।
ਠੀਕ ਹੈ।
ਅੱਡੋ ਅੱਡ, ਮਤਲਬ ਇਹ ਹੁਣ ਮੈਂ ਇਹਨੂੰ ਚੌਰਸ ਬਣਾ ਕੇ ਕਰ ਲਿਆ, ਆਹ ਥੋੜਾ ਜਿਹਾ ਵੱਡਾ ਛੋਟਾ ਇਹਨੂੰ ਅੱਡ ਕਰ ਲਿਆ, ਇਹਨੂੰ ਚੁੰਡ ਨੂੰ ਅੱਡ।
ਬਾਪੂ ਹੁਣ ਮੈਂ ਦੇਖ ਲਈ, ਇਹਦੇ 'ਚ ਤਾਂ ਆਹ ਤਾਂ ਸਕੇਅਰ ਬਣਾ ਲਿਆ ਵੀ 57 56 ਦਾ ਅੱਧ ਕਰਕੇ ਇਹਨੂੰ ਗੁਣਾ ਕਰ ਦਿਆਂਗੇ ਯਾਰ, ਨਿਬੜੀ ਗੱਲ। ਹੁਣ ਇਹ ਗੁਣੀਆਂ 'ਚ 58 ਵੀ ਹੈ, ਗੁਣੀਆਂ 'ਚ 53, ਇਹਦਾ ਅੱਧ ਲੈਣਾ ਪੈਣਾ, ਇਹਦਾ ਅੱਧ ਲੈਣਾ ਪੈਣਾ, ਗੁਣਾ ਕਰ ਲਾਂਗੇ ਬਾਪੂ। ਇਹਦਾ ਵੀ ਤੁਸੀਂ ਦੱਸਤਾ ਸੀਗਾ, ਇਹਨਾਂ ਦੋਨਾਂ ਦੀ ਗੁਣਾ ਕਰਕੇ ਅੱਧ ਲੈ ਲਓ। ਬਾਪੂ ਜਿਹੜਾ ਆ ਰਹਿ ਗਿਆ ਫਿਰ ਇਹਦਾ ਕੀ ਕਰਾਂਗੇ ਇਹਦਾ?
ਇਹ ਵੀ ਉਹ ਚੀਜ਼ 21 10 31 15.5।
ਹਾਂ।
ਤੇ 15.5 ਨੂੰ 53 ਨੂੰ।
51 52 ਹੋ ਜੂਗੀ, 51 53।
ਜਿਹੜੀ ਥੋੜੀ ਜਿਹੀ ਲੇਦੀ ਹੈ ਇਹ ਗੁਣੀਆਂ ਵਾਲੀ, ਉਹਨੂੰ ਮੰਨਣਾ 53 ਗੁਣੀਆਂ ਆ ਟੇਢੀ ਹੈ।
53 ਨਹੀਂ ਗੁਣਾ ਕਰਨੀ ਪੈਣੀ ਹੈ। 51 ਐ ਨਹੀਂ ਵੀ 53 51 ਨਹੀਂ ਜੋੜਨੀ।
ਨਹੀਂ ਨਹੀਂ, ਗੁਣੀਆਂ ਦੇਖੋ ਕਿਹੜੇ ਪਾਸੇ ਬਣਦਾ, ਆਹ ਗੁਣੀਆਂ ਬਣਦਾ ਇਸ ਆਹ ਥੋੜੀ ਜਿਹੀ
ਠੀਕ ਆ ਬਾਪੂ, ਠੀਕ ਆ। ਇਹ ਆ ਜਿਵੇਂ ਆ ਜਿਹੜਾ ਪਿੰਡ ਦਾ ਨਾਂ ਕੀ ਆ? ਪਿੰਡ ਦਾ ਨਾਂ ਚੱਕ ਠੀਕ।
ਇਹ ਨਾਲ ਲੱਗਦਾ ਜਿਹੜਾ ਪਿੰਡ ਗੋਨਿਆਣੇ ਦੀ ਹੱਦ ਸਾਡੇ ਨਾਲ ਸਾਂਝੀ ਹੈ ਨਾ।
ਇਹ ਤੁਹਾਡੇ ਮਹਿਮੇ ਸਵਾਈ ਦਾ ਨਕਸ਼ਾ ਕੱਲੇ ਦਾ, ਤੇ ਉਧਰ ਪਾਸੇ ਸਰਜੇ ਵਾਲੇ ਦਾ ਅੱਡ ਹੋਣਾ।
ਹਾਂਜੀ, ਮਹਿਮੇ ਸਵਾਈ। ਹਾਂ, ਮਹਿਮਨ, ਹਾਂ, ਇੱਧਰ ਦਾਨ ਸਿੰਘ ਵਾਲੇ ਨਾਲ ਹੱਦ ਲੱਗਦੀ ਹੈ ਸਾਡੀ, ਮਹਿਮੇ ਸਰਜੇ ਨਾਲ ਲੱਗਦੀ ਹੈ।
ਅੱਛਾ, ਦਾਨ ਸਿੰਘ ਵਾਲੇ ਦਾ ਅਲੱਗ ਹੋਊਗਾ।
ਤਿੰਨੇ ਪਿੰਡਾਂ ਨਾਲ।
ਹੁਣ ਬਾਪੂ ਕਿੰਨੀ ਰਕਬਾ ਤੁਹਾਡੇ ਪਿੰਡ ਮਹਿਮੇ ਸਵਾਈ ਦਾ?
ਅੰਦਾਜ਼ਾ 4000 ਕਿੱਲਾ।
4000 ਕਿੱਲਾ।
ਹਾਂਜੀ।
ਤੇ ਬਾਪੂ ਫਿਰ ਇੱਕ ਤੁਸੀਂ ਇਹ ਵੀ ਦੱਸਦੇ ਸੀ ਵੀ ਜਿੰਨੀਆਂ ਇਹਦੇ ਚੋਂ ਕੱਸੀਆਂ ਨਿਕਲੀਆਂ, ਸੋਏ ਨਿਕਲਿਆ, ਸੜਕਾਂ ਨਿਕਲੀਆਂ, ਉਹਨਾਂ ਦੇ ਵੀ ਜਿਹੜਾ ਹੈਗਾ, ਜਿਵੇਂ ਬਾਈ ਦੇ ਮਾੜਾ ਦਿਖਾਓ ਯਾਰ, ਬਾਈ ਨਾਲ ਵੀ ਗੱਲਬਾਤ ਕਰੇ। ਜਿਵੇਂ ਮੰਨ ਲਓ ਬਾਈ ਆਇਆ ਵੀ ਆਪਦਾ ਲੈ ਕੇ ਤੁਹਾਡੇ ਕੋਲ ਮਾਮਲਾ ਵੀ ਯਾਰ ਬਾਪੂ ਵੀ ਐਂ ਕਰਕੇ ਵੀ ਮੈਨੂੰ ਐਂ ਲੱਗਦਾ ਵੀ ਸਰਕਾਰ ਮੈਨੂੰ ਕਹਿੰਦੀ ਪਹੀ ਛੱਡ ਜਾਂ ਖਾਲ ਛੱਡ, ਤੇ ਮੇਰਾ ਤਾਂ ਹੈ ਨਹੀਂ, ਵਿੱਚ ਵਾਹ ਲੈਂਦੇ ਆ, ਕਿਉਂਕਿ ਸਰਕਾਰੀ ਵਾਹੁਣਾ ਸੌਖਾ, ਦੂਜੇ ਪਾਸੇ ਜੱਟ ਡਾਂਗ ਚੱਕ ਲੈਂਦਾ ਹੈ ਨਾ। ਤੇ ਫਿਰ ਉਹ ਕਿਵੇਂ ਨਿਕਲਦੇ ਆ ਫਿਰ ਬਾਪੂ?
ਉਹ ਨਿਕਲਦੇ ਆ ਨਿਸ਼ਾਨਦੇਹੀ ਕਰਕੇ ਜੀ, ਭਾਵੇਂ ਆਪ ਸੁਲ੍ਹਾ ਮਰਜ਼ੀ ਹੈ ਤਾਂ ਆਪ ਵੀ ਕੱਢ ਸਕਦਾ ਬੰਦਾ, ਜਦੋਂ ਸਾਡੇ ਕੋਲੇ ਨਕਸ਼ਾ, ਜਰੀਬ ਹੈ, ਫੀਤਾ।
ਹਾਂ, ਜਰੀਬ ਕੀ ਹੁੰਦੀ ਹੈ ਸੱਚ? ਜਰੀਬ
ਜਰੀਬ ਹੁੰਦੀ ਹੈ, ਮਤਲਬ ਲੋਹੇ ਦੀ ਹੁੰਦੀ ਹੈ, ਕੜੀਆਂ ਬਣੀਆਂ ਹੁੰਦੀਆਂ, 8 ਇੰਚ ਦੀ ਇੱਕ ਕੜੀ ਹੁੰਦੀ ਹੈ।
ਕੜੀਆਂ ਬਣੀਆਂ ਹੁੰਦੀਆਂ। ਠੀਕ ਹੈ। ਤੇ ਬਾਪੂ ਜਿਹੜੀ ਅੱਜ ਕੱਲ੍ਹ ਤਾਂ ਕੰਪਿਊਟਰ ਤੇ ਹੋਣ ਲੱਗੀ ਮਿਹਨਤੀ, ਉਹ
ਨਹੀਂ, ਉਹ ਤਾਂ ਹੁਣ ਛੱਡ ਕੇ, ਜਰੀਬ ਨੂੰ ਤਾਂ ਕੋਈ ਕਮਲਾ ਬੰਦਾ ਹੀ ਚੱਕਦਾ, ਹੁਣ ਤਾਂ ਫੀਤਾ ਹੈ, ਫੀਤੇ ਨਾਲ ਹੀ ਜਰੀਬ ਮਿਣਦੇ। ਐਵੇਂ ਉਹ ਤਾਂ ਸੰਗਲ ਖੜਕਾਉਣਾ, ਨਲੀ ਅੜੀ ਚੜ੍ਹ ਜਾਂਦੀ। ਹੁਣ ਫੀਤਾ ਹੈਗਾ, ਉਹਦੇ ਨਾਲ ਮਿਣਿਆ ਜਾਂਦਾ। ਪਰ ਹੁਣ ਤਾਂ ਸਾਰਾ ਕੁਛ ਹੀ ਹਟ ਗਿਆ, ਫੀਤਾ ਵੀ ਹਟ ਗਿਆ, ਹੁਣ ਤਾਂ ਕੰਪਿਊਟਰ ਚੱਲ ਗਿਆ, ਉਸੇ ਨੇ ਜ਼ਿਆਦਾ ਨਿਸ਼ਾਨਦੇਹੀ ਸਹੀ ਹੁੰਦੀ ਹੈ।
ਉਹ ਬਾਪੂ ਕੰਪਿਊਟਰ ਮੰਨ ਲਾ ਕਿ ਤੁਸੀਂ ਕੰਪਿਊਟਰ ਵਾਲੀ ਸਹੀ ਮੰਨਦੇ ਹੋ?
ਸਹੀ ਹੈ ਬਿਲਕੁਲ।
ਜਮਾ ਮੰਨ ਲਾ ਕਿਸੇ ਮਰਜ਼ੀ ਦੁਬਾਰਾ ਕਰੋ।
ਹਾਂਜੀ, ਜਦੋਂ ਕਈ ਵਾਰ ਕੋਈ ਨੁਕਸ ਹੀ ਪੈ ਜੇ ਕਿਸੇ ਚੀਜ਼ 'ਚ, ਤਾਂ ਕੋਈ ਵੀ ਖਰਾਬ ਹੋ ਸਕਦਾ, ਪਰ ਜਿਹੜੀ ਕੰਪਿਊਟਰ ਬਿਲਕੁਲ ਉਹ ਤਾਂ।
ਬਾਪੂ ਇੱਕ ਫਿਰ ਇਹ ਵੀ ਦੱਸੋ, ਜਿਵੇਂ ਕਈ ਬੰਦਿਆਂ ਨੇ ਜੋ ਮੰਨ ਲਓ ਹੁਣ ਕਿਸੇ ਦੀ ਨਾ ਭਾਰਤਮਾਲਾ ਪ੍ਰੋਜੈਕਟ 'ਚ ਆ ਗਈ ਜ਼ਮੀਨ ਮੰਨ ਲਓ, ਠੀਕ ਆ, ਤੇ ਉਹ ਖਾਤਾ ਪਿਆ ਸੀ ਸਾਂਝਾ। ਹੁਣ ਮੰਨ ਲਓ ਜ਼ਮੀਨ ਤਾਂ ਆ ਗਈ ਮੇਰੀ, ਪੈਸੇ ਆ ਗਏ ਸੋਨੂੰ ਵੀ ਆ ਗਏ, ਬਾਈ ਨੂੰ ਵੀ ਆ ਗਏ, ਚਾਰਾਂ ਨੂੰ ਹੋਰ ਵੀ ਆ ਗਏ, ਬਾਅਦ ਦੇ ਵਿੱਚ ਡਾਂਗੋ ਡਾਂਗੀ ਹੋਈ ਪੈਂਦਾ, ਉਹ ਕਹਿੰਦਾ ਸਰਕਾਰ ਨੇ ਪਾ ਦੇ। ਇਹਦਾ ਕੀ ਸਿਸਟਮ ਹੁੰਦਾ ਉਹ?
ਨਹੀਂ, ਸਿਸਟਮ ਜਦੋਂ ਕਿਸੇ ਨੂੰ ਆਖੇ ਤੁਹਾਡੀ ਤਕਸੀਮ ਕਰਾ ਦੇ, ਉਹ ਕਹਿੰਦਾ ਕਿ ਤੂੰ ਵਿੱਚੋਂ ਪੈਸੇ ਖਾਣੇ ਹੋਣੇ, ਉਦੋਂ ਤਾਂ ਉਹ ਆਖੇ ਨਹੀਂ ਲੱਗਦਾ। ਜਦੋਂ ਐਂ ਉਲਝਾ ਪੈਂਦਾ, ਫਿਰ ਆਂਹਦਾ ਹੁਣ ਕਿਵੇਂ ਕਰੀਏ, ਫਿਰ ਉਹ ਜਿਹੇ ਜਿਹੇ ਅਗਲੇ ਨੇ ਕੀਤਾ ਹੁੰਦਾ ਉਹ ਜਿਹਾ ਫਲ ਹੁੰਦਾ।
ਤਕਸੀਮ ਕੀ ਹੁੰਦੀ ਹੈ ਇਹ ਵੀ ਦੱਸੋ ਹੁਣ।
ਤਕਸੀਮ ਹੁੰਦੀ ਹੈ, ਮੰਨ ਲਓ ਜਿਵੇਂ ਆਹ ਆਪਾਂ ਵਾਟਰ ਬਾਕਸ 'ਚ ਬੈਠੇ, ਇਹ 2 ਕਿੱਲੇ ਥਾਂ ਦੇ 10 ਬੰਦਿਆਂ ਦਾ ਹਿੱਸਾ ਹੈ, 16 ਕਨਾਲਾਂ ਮੰਨ ਲਓ,
ਜੀ ਜੀ। ਮੰਨ ਲਾ ਇੱਕ ਨੂੰ ਦੋ ਕਨਾਲਾਂ ਆਉਂਦੀਆਂ ਮੰਨ ਲਓ।
2 ਕਨਾਲਾਂ ਆਉਂਦੀਆਂ, ਬਸ ਉਹ ਪੁੱਛਣਗੇ ਵੀ ਤੁਹਾਡਾ ਖਾਤਾ ਕਿੱਥੇ, ਆਪਣਾ ਕਬਜ਼ਾ ਕਿੱਥੇ, ਉੱਥੇ ਉਹਦੇ ਨਾਂ ਕਰ ਦੇਣਗੇ ਜਿੱਥੇ ਕਿਸੇ ਦਾ ਕਬਜ਼ਾ, ਮੰਨ ਲਓ ਕਬਜ਼ੇ ਨੂੰ ਮੰਨ ਕੇ ਤਕਸੀਮ ਜਿਹੜੀ ਆ ਉਹ ਕਬਜ਼ੇ ਨੂੰ ਮੁੱਖ ਰੱਖ ਕੇ ਹੁੰਦੀ ਹੈ ਵੀ ਜਿੰਨਾ ਨਹੀਂ ਰਜਾਬੰਦੀ ਤਾਂ ਊਂ ਵੀ ਹੋ ਜਾਂਦੀ, ਪਟਵਾਰੀ ਸਾਹਿਬ ਵੀ ਕਰ ਦਿੰਦੇ 5-4 ਦਿਨਾਂ 'ਚ ਹੀ, ਵੀ ਜਿੰਨਾ ਉਹਦਾ ਹੱਕ ਬਣਦਾ 2 ਕਿੱਲਿਆਂ 'ਚੋਂ, ਉਹਨੂੰ ਪੁੱਛ ਲੈਂਦੇ ਵੀ ਕੋਈ ਅਦਲ ਬਦਲ ਕਰਨਾ ਤਾਂ ਉਹ ਵੀ ਕਰ ਸਕਦਾ ਰਜਾਬੰਦੀ ਨਾਲ, ਵੀ ਇਹਦੇ ਵਾਟਰ ਬਾਕਸ 'ਚੋਂ ਹੀ ਤੈਨੂੰ 2 ਕਨਾਲਾਂ ਦੇਣੀਆਂ, ਇਸ ਪਾਸੇ ਲੈਣੀਆਂ, ਉਸ ਪਾਸੇ ਲੈਣੀਆਂ, ਜਿੱਥੇ ਮਰਜ਼ੀ ਲੈ ਸਕਦਾ।
ਜੀ। ਹਾਂ, ਉਹ ਬਾਬੂ ਜਿੱਥੇ ਕਿਸੇ ਦਾ ਕਬਜ਼ਾ, ਉਹਦਾ ਕੇਸ ਲੱਗਦਾ ਹੈ ਨਾ। ਹੂੰ ਹੂੰ। ਮੰਨ ਲਓ ਬਾਪੂ ਤੁਹਾਡੀ ਗੱਲ ਵਿੱਚ ਆ, ਜਿਵੇਂ ਕੋਈ 10 ਜਾਣੇ ਆ ਖੜੇ ਆ, 10 ਜਣਿਆਂ ਦਾ ਸਾਂਝਾ ਖਾਤਾ, ਤੇ ਮੇਰਾ ਮੰਨ ਲਓ ਮੇਰਾ ਆ ਗਿਆ ਫਰੰਟ ਤੇ ਅੱਜ ਕਬਜ਼ਾ, ਮੈਂ ਕਹਿੰਦਾ ਮੇਰੀ ਤਾਂ ਕਰੋ ਤਕਸੀਮ, ਕਿਉਂਕਿ ਮੈਨੂੰ ਪਤਾ ਵੀ ਭਾਈ ਇੱਥੋਂ ਦੀ ਕੋਈ ਸੜਕ ਨਿਕਲ ਸਕਦੀ ਹੈ। ਤੇ ਮੰਨ ਲਓ ਹੁਣ ਵਿੱਚ ਇੱਕ ਦਾ ਪੈ ਗਿਆ ਪਿੱਛੇ, ਹੈਨਾ, ਜੇ ਮੰਨ ਲਓ ਉਹਨੇ ਤਕਸੀਮ ਦਾ ਕੇਸ ਆ ਤਾਂ ਜਿੰਨਾ ਚਿਰ ਉਹ ਮੰਨਦਾ ਨਹੀਂ ਉਹਨੇ ਤਕਸੀਮ ਹੁੰਦੀ ਨਹੀਂ ਜਿਹੜਾ ਪਿਛਲਾ।
ਨਾ,
ਰਜਾਮੰਦੀ ਨਹੀਂ ਹੋਊਗੀ ਤਾਂ।
ਰਜਾਬੰਦੀ ਨਾਲ ਵੀ ਮੰਨ ਲਓ, ਰਜਾਬੰਦੀ ਨਾਲ ਤਾਂ ਬਹੁਤ ਛੇਤੀ ਹੋ ਜੂ, ਕਬਜ਼ੇ ਨੂੰ ਮੁੱਖ ਰੱਖ।
ਠੀਕ ਹੈ,
ਤੇ ਜੇ ਕੋਰਟ ਰਾਹੀਂ ਕਰਾਂਗੇ ਫੇਰ ਵੀ ਕਬਜ਼ਾ ਹੀ ਮੁੱਖ ਰੱਖਿਆ ਜਾਊ।
ਪਰ ਹੋ ਜੂ, ਪਰ ਉਹ ਬਹੁਤ ਲੌਂਕ ਕੇ ਹੋਊ।
ਨਹੀਂ ਕਰਾ ਲੈਂਦੇ ਹੁੰਦੇ ਇਸ ਚੀਜ਼ ਕੋਈ ਗੱਲ। ਅਕਸਰ ਤਹਿਸੀਲਦਾਰ ਸਾਹਿਬ ਪੁੱਛਦੇ, ਦੱਸ ਭਾਈ ਵੀ ਤੇਰਾ ਜਿੱਥੇ ਕਬਜ਼ਾ ਤੈਨੂੰ ਉੱਥੇ ਜਿਹੜਾ ਤੇਰਾ ਹੱਕ ਆ ਪੂਰਾ ਕਰਦੇ, ਮੰਨਣਾ ਪਊ ਉਹਨੂੰ।
ਜੇ ਉਹ ਆ ਕਹੇ ਨਹੀਂ ਯਾਰ ਉੱਥੇ ਦਾ ਰੇਟ ਵੱਧ ਗਿਆ ਦੂਜੇ ਪਾਸੇ।
ਨਹੀਂ, ਉਹ ਤਾਂ ਫਿਰ ਕਬਜ਼ਾ ਤੂੰ ਉੱਥੇ ਕਰਨਾ ਸੀ, ਕਿਉਂ ਦਿੱਤੀ ਉਹਨੂੰ? ਧੱਕੇ ਨਾਲ ਤਾਂ ਨਹੀਂ ਖੋਈ, ਪਹਿਲਾਂ ਦੀ ਦਿੱਤੀ ਹੈ।
ਅੱਛਾ, ਫਿਰ ਬਾਬੂ ਉਹਨਾਂ ਦਾ ਤਰੀਕਾ ਕੀ ਹੁੰਦਾ ਵੀ ਅੱਗੇ ਤਾਂ ਮਾਮਲੇ ਭਰਦੇ ਸੀ।
ਤਰੀਕਾ ਉਹਦੇ ਨਾਲ ਕਾਸ਼ਤ ਬੋਲਦੀ ਹੈ ਉੱਥੇ ਜਿੱਥੇ ਉਹਦਾ ਕਬਜ਼ਾ ਹੁੰਦਾ ਹੈ, ਕਾਸ਼ਤ ਨੂੰ ਮੁੱਖ ਰੱਖ ਕੇ ਕੀਤਾ ਜਾਂਦਾ।
ਗਰਦੌਰੀ।
ਅੱਛਾ, ਜਦੋਂ ਆਪਾਂ ਉਹ ਨੰਬਰ ਕੱਢਦੇ ਆ ਉਹਦੇ 'ਚ ਕਾਸ਼ਤਕਾਰ ਦਾ ਨਾਂ ਲਿਖਿਆ ਆਉਂਦਾ, ਜਿਹਦਾ ਨਾਂ ਆਊਗਾ ਬਸ ਸਭ ਤੋਂ ਪ੍ਰਾਇਓਰਟੀ ਉਹਦੀ ਹੈ, ਸਭ ਤੋਂ ਉਹਨੂੰ ਦੇ ਵੀ ਭਾਈ ਬਾਕੀ ਤਾਂ ਜੇ ਮੇਰੇ ਵਰਗਾ ਠੇਕੇ ਤੇ ਦੇਈ ਬੈਠਾ।
ਹਾਂ, ਲਿਖਿਆ ਹੁੰਦਾ, ਉਹ ਲਿਖਿਆ ਉਹਦੀ, ਉਹ ਮੰਨੀ ਜਾਓ, ਉਹ ਮੰਨੀ ਜਾਓ, ਪਹਿਲ ਉਹਨੂੰ ਦਿੱਤੀ ਜਾਓ। ਹਾਂ, ਜੇ ਗਰਦੌਰੀ ਸਾਂਝੀ ਆ ਫਿਰ ਰੌਲਾ ਪੈ ਜਾਂਦਾ।
ਇਹ ਗਰਦੌਰੀ ਕੀ ਹੁੰਦੀ ਸੱਚ?
ਗਰਦੌਰੀ ਜਿੱਥੇ ਆਪਾਂ ਕਾਸ਼ਤ ਕਰਦੇ
ਉਹ ਥਾਂ।
ਉਹ ਥਾਂ ਦਾ ਨਾਂ ਗਰਦੌਰੀ ਬੋਲਦੇ ਆ।
ਅੱਛਾ,
ਕਾਸ਼ਤ ਕਹਿ ਲਓ, ਗਰਦੌਰੀ ਕਹਿ ਲਓ, ਕਾਸ਼ਤ ਗਰਦੌਰੀ ਬੋਲਦੇ ਆ ਉਹਨੂੰ।
ਇੱਕ ਆਉਂਦਾ ਬਾਬੂ ਇੰਤਕਾਲ, ਉਹ ਕੀ ਚੀਜ਼ ਹੁੰਦੀ ਹੈ?
ਇੰਤਕਾਲ ਜਿਵੇਂ ਆਪਾਂ 8 ਕਨਾਲ ਚੋਂ 4 ਕਨਾਲਾਂ ਵੇਚਤੀਆਂ ਤੇ ਉਹ ਇੰਤਕਾਲ ਜ਼ਮੀਨ ਰਜਿਸਟਰੀ ਕਰਾ ਕੇ ਪਟਵਾਰੀ ਦੇ ਆਪਾਂ ਇੰਤਕਾਲ ਦਰਜ ਕਰਾਉਣੇ ਆ, ਉਹ ਉਹਦੇ ਚੋਂ 2 ਹਿੱਸੇ ਬਣਾ ਦਿੰਦਾ।
ਹਾਂ, ਇੰਤਕਾਲ ਮੰਨ ਲਗੇ ਵੀ ਦੂਜੇ ਦਾ ਕਹਾਣੀ ਖਤਮ ਹੋ ਗਈ, ਜਿਹਨੇ ਵੇਚਣਾ ਇਹਦਾ ਕਹਾਣੀ ਖਤਮ ਹੋ ਗਈ। ਜਾਂ ਜੇ ਇੰਤਕਾਲ ਦਾ ਮਤਲਬ ਹੁੰਦਾ ਫੌਤ ਹੋ ਜਾਣਾ, ਮਰ ਜਾਣਾ, ਹਨਾ?
ਨਹੀਂ, ਉਹ ਵਿਰਾਸਤ ਨਹੀਂ, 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 ਉਹ ਹੁੰਦਾ ਵਿਰਾਸਤ ਦਾ ਇੰਤਕਾਲ ਦੀਆਂ ਕਈ ਕਿਸਮਾਂ ਹੁੰਦੀਆਂ।
ਮੰਨ ਲਾ ਮਤਲਬ ਕਿ ਮਾਰ ਹੀ ਗਿਆ ਕਰਨਾ। ਹਾਂ, ਕੀ ਹੁੰਦਾ? ਹਾਂ, ਉਹ ਦੱਸੋ ਇੰਤਕਾਲ ਦਾ।
ਇੱਕ ਤਾਂ ਬੈ ਦਾ ਇੰਤਕਾਲ, ਇੱਕ ਗਹਿਣੇ ਦਾ ਇੰਤਕਾਲ, ਇੱਕ ਆੜ ਰਹਿਣ ਦਾ ਇੰਤਕਾਲ, ਇੱਕ ਫੌਤ ਹੋਏ ਦਾ ਇੰਤਕਾਲ, ਪੁੰਨ ਹੇਵਾ ਦਾ ਇੰਤਕਾਲ।
ਹਾਂ, ਹੁਣ ਇਹਨਾਂ ਨੂੰ ਸਾਰਿਆਂ ਨੂੰ ਦੱਸੋ ਵੀ ਕੀ ਇਹਨਾਂ 'ਚ ਕੀ ਕੀ ਫਰਕ ਹੈ ਇੰਤਕਾਲ ਦਾ।
ਨਹੀਂ, ਫਰਕ ਹੁੰਦਾ ਹੈ। ਇੰਤਕਾਲ ਤਾਂ ਹੁੰਦਾ ਵੀ ਤਬਦੀਲ ਹੋਈ ਚੀਜ਼, ਫੌਤ ਹੋ ਕੇ ਵੀ ਤਬਦੀਲ ਹੋ ਜਾਂਦੀ ਹੈ। ਰਹਿਣ ਕਰਕੇ ਤਾਂ ਚਲੋ ਊਂ ਆਰਜੀ ਹੁੰਦਾ ਉਹ ਤਾਂ ਮਤਲਬ, ਤੇ ਆੜ ਰਹਿਣ ਹੁੰਦਾ ਬਿਨਾਂ ਕਬਜ਼ੇ।
ਆੜ ਰਹਿਣ ਕੀ ਹੁੰਦਾ ਬਾਪੂ?
ਰਹਿਣ ਤਾਂ ਹੁੰਦਾ ਜਿਵੇਂ ਗਹਿਣੇ ਜ਼ਮੀਨ ਪੱਕੀ, ਆੜ ਰਹਿਣ ਹੁੰਦਾ ਬੈਂਕ ਨੂੰ, ਮਤਲਬ ਬਿਨਾਂ ਕਬਜ਼ੇ ਤੋਂ
ਹਾਂ ਹਾਂ,
ਕਰਜ਼ਾ ਚੱਲ ਹੋਵੇ ਜੀ।
ਠੀਕ ਹੈ।
ਕਰਜ਼ਾ ਲੈ ਕੇ ਕਬਜ਼ਾ ਨਹੀਂ ਹੁੰਦਾ।
ਕਰ ਮੈਂ ਉਹੀ ਕਿਉਂਕਿ ਆਰਡਰ ਹੈ ਨਾ, ਆਰਡਰ ਕਿਉਂਕਿ ਜਦੋਂ ਕਿਸੇ ਨੇ ਰਿਸ਼ਤਾ ਵੀ ਕਰ ਰਹੇ ਜਾਂ ਕਿਸੇ ਦੇਖਣਾ, ਉਹ ਲਿਖਿਆ ਹੁੰਦਾ ਵੀ ਇਹਨੇ 16 ਲੱਖ ਰੁਪਏ ਦੇ ਵਿੱਚ ਆੜ ਰਹਿਣ ਕੀਤੀ ਪੰਜਾਬ ਐਂਡ ਸਿੰਧ ਬੈਂਕ ਨੂੰ। ਆੜ ਰਹਿਣ ਮਤਲਬ ਵੀ ਕਬਜ਼ਾ ਇਹਦੇ ਕੋਲ ਹੀ ਹੈ ਪਰ ਗਹਿਣੇ ਬੈਂਕ ਕੋਲੇ ਹੈ।
ਉਹ ਆੜ ਰਹਿਣ ਬਿਨਾਂ ਕਬਜ਼ੇ, ਉਹਨਾਂ ਦਾ ਕਬਜ਼ਾ ਨਹੀਂ ਹੁੰਦਾ। ਹਾਂ, ਗਹਿਣੇ ਹੈ, ਗਹਿਣੇ।
ਠੀਕ ਹੈ,
ਵੀ ਇਹਨੇ ਇੰਨੇ ਪੈਸੇ ਦੇਣੇ ਆ ਇਹਦੇ।
ਗਹਿਣਾ ਹੁੰਦਾ ਵੀ ਜਿਹੜੇ ਨੂੰ ਗਹਿਣੇ ਕੀਤੀ ਕਬਜ਼ਾ ਵੀ ਉਹਦਾ ਹੁੰਦਾ, ਰਜਿਸਟਰੀ ਉਹਦੇ ਨਾਲ ਕਰਕੇ ਉਹਦਾ ਇੰਤਕਾਲ ਉਹਦੇ ਨਾਲ
ਉਹਦਾ ਇੰਤਕਾਲ ਦਾ ਮਤਲਬ ਹੁੰਦਾ ਤਬਦੀਲ ਹੋ ਚੁੱਕੀ ਹੈ।
ਤਬਦੀਲ ਹੋ।
ਤੇ ਮਤਲਬ ਜਦੋਂ ਬਾਪੂ ਆੜ ਰਹਿਣ ਹੋ ਗਈ, ਉਹ ਵੀ ਇੱਕ ਤਰ੍ਹਾਂ ਦਾ ਇੰਤਕਾਲ ਹੀ ਹੁੰਦਾ।
ਨਹੀਂ, ਆੜ ਰਹਿਣ ਦਾ ਤਾਂ ਕਬਜ਼ਾ ਨਹੀਂ ਨਾ ਹੁੰਦਾ, ਤਬਦੀਲ ਨਹੀਂ ਹੋਈ। ਤਾਂ ਇੱਕ ਮਤਲਬ ਉਹਨਾਂ ਨੇ ਨੋਟ ਲਾਤਾ ਉਹਦੇ ਤੇ ਵੀ ਗਾਂਹ ਵੇਚ ਨਹੀਂ ਸਕਦਾ ਹੋਰ, ਤਬਦੀਲ ਨਹੀਂ।
ਹਾਂ, ਉਹ ਕਹਿੰਦਾ ਵੀ ਮੰਨ ਲਾ ਸਾਡੀ ਕਲੈਰਿਟੀ ਤੋਂ ਬਿਨਾਂ, ਜਿੰਨਾ ਕਲੈਰੀਫਿਕੇਸ਼ਨ ਦਾ ਅਸੀਂ ਸਰਟੀਫਿਕੇਟ ਨਹੀਂ, ਤੁਸੀਂ ਨਹੀਂ ਬੋਲ
ਹਾਂ ਹਾਂ, ਸਾਡਾ ਕਰਜ਼ਾ ਮੁਕਤ ਹੋਏ ਬਿਨਾਂ ਇਹ ਚੀਜ਼ ਵਿਕਦੀ ਨਹੀਂ, ਉਹ ਤਬਦੀਲ ਨਹੀਂ ਹੋਈ।
ਇੱਕ ਦੀ ਨਹੀਂ। ਤੇ ਬਾਪੂ ਜਦੋਂ ਇਹ ਮੰਨ ਲਓ ਸਾਰੇ ਸਾਰੇ ਨਕਸ਼ੇ ਤੁਹਾਡੇ ਕੋਲੇ ਹੈਗੇ ਆ ਤੇ ਤੁਹਾਡੇ ਕੋਲੇ ਮੰਨ ਲਓ ਲੋਕ ਵੀ ਆਉਂਦੇ ਆ ਬਾਪੂ, ਮੰਨ ਲਓ ਜਿਵੇਂ ਹੁਣ ਮੰਨ ਲਓ ਮਹਿਮਾ, ਇਹ ਮਹਿਮੇ ਸਵਾਈ ਦੀ ਹੈ, ਕੱਲ੍ਹ ਨੂੰ ਇਹਦੇ ਚੋਂ ਸੜਕ ਨਿਕਲ ਜੇ ਮੰਨ ਲਓ ਤੁਹਾਡੇ ਕਿਸੇ ਕਿਸੇ ਕਿੱਲਿਆਂ ਵਿੱਚ ਦੀ, ਤੇ ਫਿਰ ਉਦੋਂ ਜਿਵੇਂ ਮੰਨ ਲਓ ਫਿਰ ਸਰਕਾਰ ਕਿਹੜੇ ਹਿਸਾਬ ਨਾਲ ਪੈਸੇ ਦਿੰਦੀ ਹੈ? ਕਬਜ਼ੇ ਦੇ ਹਿਸਾਬ ਨਾਲ?
ਸਰਕਾਰ ਕੋਲ ਤਾਂ ਜੀ ਕੰਪਿਊਟਰ ਹੈ, ਉਹ ਤਾਂ ਉੱਥੇ ਬੈਠੇ ਦੱਸ ਦੇਣਗੇ ਤੇਰਾ ਕਿੰਨਾ ਆ ਗਿਆ, ਉਹਨੂੰ ਤਾਂ ਇੱਥੇ ਆਉਣ ਦੀ ਵੀ ਲੋੜ ਨਹੀਂ।
ਫਿਰ ਉਹ ਤਾਂ ਹੀ ਤਕਸੀਮਾਂ ਵਾਲਿਆਂ ਦਾ ਰੌਲਾ ਪੈਂਦਾ ਵੀ ਉਹ ਕਹਿੰਦੇ ਵੀ ਫਲਾਣੇ ਖਸਰੇ ਨੰਬਰ ਨੂੰ ਅਸੀਂ ਪੈਸੇ ਦੇ ਤੇ ਸਾਡੇ ਵੱਲੋਂ।
ਦੇ ਤੇ ਹਾਂ ਵੀ ਇੱਥੋਂ ਹੀ ਲੰਘੀ ਇੰਨਾ ਆਇਆ, ਉਹਨਾਂ ਕੋਲ ਤਾਂ ਉੱਥੇ ਬੈਠਾ ਨੂੰ ਸਾਰਾ ਕੁਛ ਹੈ, ਇੱਥੇ ਤਾਂ ਆਉਣ ਦੀ ਲੋੜ ਹੀ ਨਹੀਂ, ਕੰਪਿਊਟਰ ਹੀ ਉੱਥੇ ਬੈਠਾ ਦੱਸ।
ਅੱਗੇ ਨੂੰ ਬਾਪੂ ਕਿਵੇਂ ਲੱਗਦਾ? ਜਿਵੇਂ ਪਹਿਲਾਂ ਤਾਂ ਮੈਂ ਛੋਟਾ ਹੁੰਦਾ ਸੀਗਾ, ਮੈਂ ਇੱਕ ਵਾਰੀ ਲਿਮਟ ਬਣਾਉਣ ਜਾਣਾ, ਮੈਂ ਤਾਂ ਤਸੱਲੀ ਕਰਾਤੀ ਕਾਗਜ਼ ਨੰਬਰ ਲਵਾਉਣ ਤੇ ਉਹ ਚਲੋ ਉਦੋਂ ਪਟਵਾਰੀ ਭਰਾ ਇਹੋ ਜਿਹੇ ਹੁੰਦੇ ਹੋਣੇ ਵਿਚਾਰੇ, ਚਲ ਜੋ ਵੀ ਪਰਮਾਤਮਾ ਉਹਨਾਂ ਦਾ ਭਲਾ ਕਰੇ। ਹੁਣ ਕਿਵੇਂ ਲੱਗਦਾ ਜਿਵੇਂ ਆਨਲਾਈਨ ਸਾਰੀ ਕਿਸੇ ਦੀ ਉਤਰ ਜਾਂਦੀ, ਉਹ ਸਹੀ ਹੁੰਦੀ ਹੈ ਸਾਰੀ?
ਨੰਬਰ ਤਾਂ ਜੇ ਹੁਣ ਲਹਾਉਣੇ ਆ, ਮੰਨ ਲਓ ਮੈਂ ਚਿੱਟ ਬਣਾ ਕੇ ਦੇ ਦਿੰਦਾ, ਗੂੰਗਾ ਬੰਦਾ ਵੀ ਲਿਆਓ, ਬੋਲਣ ਦੀ ਲੋੜ ਨਹੀਂ, ਮੈਂ ਚਿੱਟ ਬਣਾ ਦਿੰਦਾ ਇੱਥੇ ਤੁਹਾਡੀ ਜ਼ਮੀਨ ਦੀ, ਉਹਨੂੰ ਜਾ ਕੇ ਪਰਚੀ ਫੜਾਓ ਤੇ ਫਰਦ ਕੱਢ ਕੇ ਦੇ ਦੇਣਾ, ਕੋਈ ਮੁਸ਼ਕਿਲ ਨਹੀਂ।
ਹਾਂ ਹਾਂ ਹਾਂ, ਫਰਦ ਹੈ ਨਾ ਕਿੰਨਾ ਸੌਖਾ। ਹੁਣ ਜੇ ਮੰਨ ਲਓ ਫਿਰ ਫਰਦ ਤੋਂ ਸਾਰਾ ਕੁਝ ਪਤਾ ਲੱਗ ਜਾਂਦਾ ਤੇ ਬਾਪੂ ਫਿਰ ਇੱਕ ਤਾਂ ਫਰਦ ਤੋਂ ਜਦੋਂ ਸਾਰਾ ਕੁਝ ਪਤਾ ਲੱਗ ਜਾਂਦਾ, ਫਿਰ ਨਕਸ਼ੇ ਤੇ ਕਿਉਂ ਆਉਂਦੇ ਆ ਲੋਕ?
ਹਾਂ, ਉਹ ਤਾਂ ਪਤਾ ਨਹੀਂ। ਫਰਦ ਹੁੰਦੀ ਹੈ, ਦੱਸਦੀ ਹੈ ਵੀ ਆਹ 318 ਨੰਬਰ ਚੋਂ ਤੇਰੇ ਕੋਲੇ ਕਿੰਨਾ ਰਕਬਾ ਹੈ, ਫਰਦ ਦੱਸੂਗੀ, ਨੰਬਰ ਦੱਸੂ ਵੀ ਭਾਈ ਫਰਦ ਦੱਸੂ ਸਾਰਾ ਇਹ ਨੰਬਰ ਹੁਣ 318 ਜਿਵੇਂ 25 ਕਨਾਲ ਦਾ, ਉਹ ਤੇ ਜੇ 12 ਕਨਾਲ ਦਾ ਹੋਰ ਕੋਲੇ ਹੋਇਆ, ਉਹ ਦੱਸੂ ਫਰਦ ਵੀ ਭਾਈ ਤੇਰੇ ਕੋਲੇ ਕਿੰਨਾ 318।
ਠੀਕ ਹੈ, ਹਾਂ ਜੀ। ਮਤਲਬ ਹੁਣ ਸਮਝ ਆਈ ਬਾਪੂ ਵੀ ਫਰਦ ਨੇ ਇਹ ਦੱਸ ਦੇਣਾ ਵੀ ਤੇਰੇ ਕੋਲੇ 318 ਨੰਬਰ ਜਿਹੜਾ ਹਿੱਸਾ ਬਣਦਾ, ਪਰ ਨਕਸ਼ਾ ਦੱਸੂ 318 ਨੰਬਰ ਹੈ ਕਿੱਥੇ।
ਕਿੰਨੀ ਮਾਲਕੀ ਆ ਨਕਸ਼ੇ ਨੇ ਦੱਸਣਾ ਵੀ ਆ ਪਿਆ ਭਾਈ।
ਮਤਲਬ ਠੀਕ ਹੈ, ਮੰਨ ਲਾ ਮੇਰਾ 318 ਨੰਬਰ ਮਹਿਮੇ ਸਵਾਈ ਚ ਪੈਲੀ ਹੈ ਤੇ ਮੈਨੂੰ ਐ ਨਹੀਂ ਪਤਾ ਲੱਗਦਾ ਪੈਲੀ ਹੈ ਕਿੱਥੇ ਉਹ।
ਬਸ ਉਹ ਜਿਵੇਂ ਹੁਣ ਨਕਸ਼ੇ ਵੇਖ ਕੇ ਰਾਹ ਰਾਹ ਤੁਰਿਆ ਹੋਵੇਗਾ ਤੁਸੀਂ ਐਂ ਪਿੰਡ ਤੋਂ ਜਦੋਂ ਚੱਲ
ਫਿਰ ਠੀਕ ਆ ਜਾਓ ਭਾਈ, ਆਪਾਂ ਕੱਢ ਕੇ ਮਹਿਮੇ ਸਵਾਈ ਚ। ਮੰਨ ਲਓ ਬਾਈ ਆਪਣਾ 227 ਨੰਬਰ ਮੇਰਾ ਹਨਾ ਆ ਗਿਆ, ਮੈਨੂੰ ਪਤਾ ਨਹੀਂ ਲੱਗਦਾ ਕਿੱਥੇ ਆ। ਮੈਂ ਨਕਸ਼ੇ ਵਾਲੇ ਕੋਲੇ ਜਾਊਂਗਾ, ਮੈਂ ਕਹੂੰਗਾ ਵੀ ਆਹ ਖਾਲ ਆ ਤੇ ਨਾਲ ਉਹਦੇ ਪਈ ਜਾਂਦੀ ਹੈ,
ਹਾਂ, ਜਿਵੇਂ ਅਣਜਾਣ ਬੰਦਾ ਪਿੰਡੋਂ ਤੁਰ ਪਿਆ, ਉੱਧਰੋਂ ਪਿੰਡ ਹੈ ਉਸ ਪਾਸੋਂ ਤੁਰਿਆ ਆਉਂਦਾ ਹੈ, ਪਿਛਾਂਹ ਤੋਂ ਗਾਂਹ ਤੁਰਿਆ ਆਉਂਦਾ ਵੀ ਆਹ ਪਈ ਹੈ ਖਾਲ ਪਈ, ਸਾਰਾ ਪਤਾ ਲੱਗਦਾ।
ਆ ਤੇ ਵੀ ਆਹ ਪਹਿਲਾ ਦੂਜਾ ਤੀਜਾ ਯਾਰ ਇੱਥੇ ਜਾ ਕੇ ਆਪਣਾ ਚੀਜ਼ ਬਣ ਜੂ।
ਹਾਂ,
ਤਾਂ ਅੱਛਾ, ਨਕਸ਼ੇ ਨੇ ਸਿੱਧੀ ਤੁਹਾਨੂੰ ਲੋਕੇਸ਼ਨ ਦੇ ਦੇਣੀ ਹੈ, ਨਕਸ਼ਾ ਮੀਨਸ ਲੋਕੇਸ਼ਨ ਹੀ ਹੈ।
ਲਿਆਉਣਾ। ਹਾਂ, ਲੋਕੇਸ਼ਨ
ਸੋ ਇਹ ਚੀਜ਼ਾਂ ਵੀ ਤੁਹਾਨੂੰ ਦੇਖਣੀਆਂ ਆਉਣਾ ਚਾਹੀਦਾ। ਬਾਪੂ ਫਿਰ ਅੱਜ ਕੱਲ੍ਹ ਨਵੇਂ ਮੁੰਡੇ ਜਿਹੜੇ ਹੈਗੇ ਆ, ਜਾਂ ਮੰਨ ਲਓ ਹਰ ਇੱਕ ਨੂੰ ਆਉਂਦਾ ਇਹ ਨਕਸ਼ਾ ਦੇਖਣਾ ਜਾਂ ਮੈਨੂੰ ਨਹੀਂ ਆਉਂਦਾ ਸੀ?
ਨਹੀਂ ਸਿੱਖਣਾ ਹੀ ਨਹੀਂ ਜਦੋਂ ਕੋਈ ਚਾਹੁੰਦਾ ਆਊ ਕਿੱਥੋਂ।
ਤਾਂ ਸਿੱਖਣ ਨੂੰ ਕਿਉਂ ਸਾਰਾ ਪਿੰਡ ਦਾ ਵਾਹੀ ਕਰਦਾ, ਕੋਈ ਠੇਕੇ ਦੇ ਦਿੰਦਾ।
ਨਹੀਂ, ਤੁਹਾਨੂੰ ਅੱਗੇ ਦੱਸਿਆ ਸੀ ਪਾਂ ਪਈ ਤੋਂ ਖੁਰਕਣ ਦਾ ਲੱਜ ਤਾਂ ਆਉਂਦੀ ਆ, ਜਦੋਂ ਰੌਲਾ ਜ਼ਮੀਨ ਦਾ ਪੈ ਜੇ ਫੇਰ ਐ ਨੇੜੇ ਹੋ ਹੋ ਬਹਿੰਦਾ, ਊਂ ਤਾਂ ਕੋਈ ਗੱਲ ਹੀ ਨਹੀਂ ਸੁਣਦਾ।
ਅੱਛਾ, ਫੇਰ ਕਹਿੰਦੇ ਵੀ ਕੰਦੀ।
ਫੇਰ ਨੰਬਰ ਮੈਂ ਫਰੋ ਫਰੋ ਇੱਧਰੋਂ ਕਰਮਾ ਇੱਧਰੋਂ ਸਾਰੇ ਫਿੱਟ, ਫੇਰ ਉਹ ਤੁਮ ਕੱਢਦੇ ਆ ਉਹਨਾਂ ਚਿਰ
ਅਸੀਂ ਵੀ ਉਦੋਂ ਹੀ ਆਉਂਦੇ ਹੁੰਦੇ ਬਾਬੇ ਕੋਲ।
ਮਾੜਾ ਰੌਲਾ ਪੈਣ। ਮੈਂ ਸਿੱਖਿਆ ਕਿੱਥੋਂ ਹੈ?
ਹਾਂ
ਮੈਂ ਰੌਲੇ ਚੋਂ ਸਿੱਖਿਆ। ਸਾਡੇ ਰਿਸ਼ਤੇਦਾਰਾਂ ਦਾ ਪਹਿਲਾਂ ਰੌਲਾ ਪਿਆ, ਉੱਥੋਂ ਨਕਲਾਂ ਲਈਆਂ, ਫਿਰ ਸ਼ੌਂਕ ਪੈਦਾ ਹੋਇਆ ਹੌਲੀ ਹੌਲੀ।
ਹਾਂ, ਹੌਲੀ ਹੌਲੀ। ਹੁਣ ਬਾਪੂ ਫਿਰ ਮਤਲਬ ਆਉਂਦੇ ਹੀ ਰਹਿੰਦੇ ਆ ਹਨਾ। ਤੇ ਲਾਸਟ ਤੇ ਬਾਪੂ ਇੱਕ ਨਾ ਆਹ ਚੀਜ਼ ਦੱਸ ਜੇ ਵੀ ਜਿਹੜਾ ਹੁਣ ਇਹਦੇ 'ਚ ਤਾਂ ਗੁਣੀਆਂ ਵੀ ਕਿਹੜਾ ਮੰਨਾਂਗੇ ਤੇ ਕਿਹੜਾ ਨਾ ਗੁਣੀਆਂ 'ਚ ਮੰਨਾਂਗੇ, ਐਂ ਜਿਹਾ ਕਹਿੰਦਾ
ਇਹਦੇ 'ਚ ਇਹ ਹੈ ਵੀ ਇਹ ਚੀਜ਼ ਤਿੰਨਾਂ ਨੂੰ ਜੋੜ ਕੇ ਇਹਦਾ ਕਾਫੀ ਅੱਟ-ਵੱਟ ਕਰਨਾ, ਜਿਵੇਂ ਤੁਹਾਨੂੰ ਕਿਤਾਬ ਤੇ ਨਹੀਂ ਦੱਸਿਆ ਸੀ, ਤਿੰਨਾਂ ਨੂੰ ਜੋੜ ਕੇ ਮੇਰੇ ਕੋਲ ਉੱਥੇ ਹੈਗਾ ਜੁਗਾੜ, ਉਹ ਉਸ ਤੋਂ।
ਇਹ। ਅੱਛਾ, ਇਹ ਤੇ ਥੋੜਾ ਮੱਥਾ ਮਾਰਨਾ ਆਪਾਂ। ਠੀਕ ਆ, ਇਹ ਮੈਨੂੰ ਪਤਾ ਲੱਗ ਏਰੀਆ ਕੱਢਣਾ ਹੀਰੋ ਫਾਰਮੂਲਾ ਐਸ ਐਸ ਹੈ ਨਾ, S S minus A, S minus B, S minus C.
ਹਾਂ, ਹੀਰੋ, ਹਾਂ, ਉਹ ਉੱਥੇ ਹੈਗਾ। ਹਾਂ,
ਹੂੰ।
ਦੇਖੋ ਯਾਰ ਇਹ ਗੱਲਾਂ ਤਾਂ ਹੈਗੀਆਂ, ਮੈਂ ਬੰਦੇ ਨੂੰ 8ਵੀਂ 9ਵੀਂ ਤੱਕ 10ਵੀਂ ਤੱਕ ਦਾ ਜਿਹਨੂੰ ਮੈਥ ਆਉਂਦਾ 8ਵੀਂ ਤੱਕ ਦਾ ਕੱਢ ਤਾਂ ਉਹ ਵੀ ਸਕਦਾ, ਪਰ ਉਹ ਗੱਲ ਆ ਵੀ ਅਸੀਂ ਕਰੀਆਂ ਪੜ੍ਹੀਆਂ ਹੀ ਆ ਹਨਾ,
ਹੀਰੋ ਫਾਰਮੂਲਾ ਜਿਹੜਾ
ਖੜੀਆਂ ਨਹੀਂ।
ਉਹ ਫਾਰਮੂਲਾ ਲਾਇਆ ਬਈ ਮੈਨੂੰ ਵੀ ਆਉਣ ਲੱਗ ਗਿਆ ਥੋੜਾ ਜਿਹਾ। ਸੋ ਬਾਪੂ ਬਹੁਤ ਧੰਨਵਾਦ। ਜੇ ਭਾਈ ਕਿਸੇ ਦਾ ਕੋਈ ਮੰਨ ਲਓ ਕੋਈ ਹੋਰ ਜਾਣਕਾਰੀ ਚਾਹੀਦੀ ਕਮੈਂਟ ਥੱਲੇ ਲਿਖ ਦਿਓ, ਠੀਕ ਆ, ਤੇ ਆਪਾਂ ਅਗਲੀ ਵੀਡੀਓ ਬਣਾ ਲਾਂਗੇ, ਕਿਉਂਕਿ ਹੋ ਸਕਦਾ ਬਹੁਤ ਗੱਲਾਂ ਬਾਪੂ ਰਹਿ ਜਾਂਦੀਆਂ ਹਨਾ, ਕਿਸੇ ਦਾ ਕੋਈ ਜ਼ਮੀਨ ਦਾ ਰੌਲਾ ਨਾ ਤੇ ਤੁਹਾਨੂੰ ਕੋਈ ਚੀਜ਼ ਨਹੀਂ ਪਤਾ ਲੱਗੀ ਕਮੈਂਟ 'ਚ ਲਿਖ ਦਿਓ, ਤੇ ਆਪਾਂ ਉਹਦੇ ਅਗਲੀ ਵੀਡੀਓ ਜਾਂ ਤੁਹਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਹੀ ਮੈਂ ਦੱਸ ਦਿਆਂਗੇ ਬਾਪੂ ਤੋਂ ਸਲਾਹ ਲੈ ਕੇ ਵੀ ਇਹਦਾ ਭਾਈ ਕੀ ਹੈ ਹਨਾ।
ਉਹ ਆ ਜਾਂਦਾ ਸਾਰਾ।
ਤਾਂ ਅਸੀਂ ਕੋਸ਼ਿਸ਼ ਕਰਾਂਗੇ, ਚਲੋ ਯਾਰ ਥੋੜਾ ਕਿਸੇ ਵੱਟ ਬੰਨੇ ਦਾ ਰੌਲਾ ਜਿਹੜਾ ਹੈਗਾ ਉਹ ਜਿਹੜਾ ਸੁਲਝ ਜੇ, ਹੈ ਨਾ ਬਾਪੂ? ਬਾਪੂ, ਬਹੁਤ ਬਹੁਤ ਧੰਨਵਾਦ।